ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ Surinder Dalla. ਰਾਜੀਵ ਭਾਸਕਰ ਜੀ ਸਾਥੀ ਪੱਤਰਕਾਰ ਮੇਰੇ ਨਾਲ ਮੌਜੂਦ ਨੇ। ਰਾਜੀਵ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ।
ਬਹੁਤ ਧੰਨਵਾਦ ਜੀ। ਰਾਜੀਵ ਜੀ, ਪ੍ਰਧਾਨ ਮੰਤਰੀ narinder modi ਦਾ ਅੱਜ ਪਹਿਲੀ ਪਹਿਲੀ ਰੈਲੀ ਪੰਜਾਬ 'ਚ, ਪਟਿਆਲੇ 'ਚ। ਹਰਿਆਣੇ 'ਚ ਚੋਣ ਪ੍ਰਚਾਰ ਖਤਮ ਹੋ ਗਿਆ। ਹਰਿਆਣੇ ਦੇ ਵਿੱਚ ਵੀ ਪ੍ਰਧਾਨ ਮੰਤਰੀ ਲਗਾਤਾਰ ਆਪਣੀਆਂ ਰੈਲੀਆਂ ਦਾ ਸਿਲਸਿਲਾ ਮੁਕਾ ਕੇ ਆਏ ਨੇ। ਬੀਬੀ ਪ੍ਰਿਯੰਕਾ ਗਾਂਧੀ ਵੀ ਅੱਜ ਹਰਿਆਣੇ ਦੇ ਵਿੱਚ ਸੀ, ਸੋ ਉਹਦਾ ਜ਼ਿਕਰ ਵੀ ਕਰਾਂਗੇ। ਪ੍ਰਧਾਨ ਮੰਤਰੀ ਨੇ ਆਪਣੇ ਭਾਸ਼ਣ ਦੇ ਵਿੱਚ ਵਿਰੋਧ ਕਰਨ ਵਾਲੇ ਕਿਸਾਨਾਂ ਤੇ ਕੁਝ ਨਹੀਂ ਬੋਲਿਆ। ਕਿਸਾਨਾਂ ਨੂੰ ਆਸ ਸੀ ਕਿ ਪ੍ਰਧਾਨ ਮੰਤਰੀ ਨਾਲ ਕੋਈ ਡੈਪੂਟੇਸ਼ਨ ਮੁਲਾਕਾਤ ਕਰਾ ਸਕਦਾ ਹੈ, ਅਜਿਹਾ ਨਹੀਂ ਹੋਇਆ। ਦੂਰ ਦੂਰ ਤੱਕ ਰੈਲੀ ਦੇ ਪੰਡਾਲ ਤੋਂ ਕਿਸਾਨ ਰੋਕ ਦਿੱਤੇ ਗਏ। ਵੱਡੀ ਗਿਣਤੀ 'ਚ ਕਿਸਾਨਾਂ ਨੇ ਲੋਕਤਾਂਤਰਿਕ ਤਰੀਕੇ ਨਾਲ ਵਿਰੋਧ ਕੀਤਾ, ਪਰ ਪ੍ਰਧਾਨ ਮੰਤਰੀ ਨੇ ਕਿਸਾਨਾਂ ਬਾਰੇ ਕਿਹੜੀ ਗੱਲ ਕੀਤੀ ਉਹਦਾ ਜ਼ਿਕਰ ਆਪਾਂ ਅੱਗੇ ਕਰਦੇ ਹਾਂ ਆਪਣੇ ਵਿਸ਼ਲੇਸ਼ਣ 'ਚ। ਪ੍ਰਧਾਨ ਮੰਤਰੀ narinder modi Bhagwant Mann ਨੂੰ ਮੰਚ ਤੋਂ ਕਾਗਜ਼ੀ ਸ਼ੇਰ ਕਹਿ ਕੇ ਸੰਬੋਧਨ ਕਰਦੇ ਨੇ। ਪ੍ਰਧਾਨ ਮੰਤਰੀ ਕਈ ਗੱਲਾਂ ਕਰਦੇ ਨੇ, ਇਹ ਵੀ ਗੱਲ ਕਰਦੇ ਨੇ ਕਿ ਜਦੋਂ ਪਾਕਿਸਤਾਨ ਦੇ ਨਾਲ ਯੁੱਧ ਦੇ ਸਮੇਂ ਉਹਨਾਂ ਦੇ 90,000 ਦੇ ਕਰੀਬ ਫੌਜੀ ਸਾਡੇ ਕਬਜ਼ੇ 'ਚ ਸੀ, ਤੇ ਜੇ ਮੋਦੀ ਹੁੰਦਾ ਤਾਂ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਲੈ ਕੇ ਉਹਨਾਂ ਨੂੰ ਛੱਡਦਾ। ਸ਼੍ਰੀ ਕਰਤਾਰਪੁਰ ਸਾਹਿਬ ਲਾਂਘੇ ਦਾ ਜ਼ਿਕਰ ਵੀ ਕਰਦੇ ਨੇ, ਵੀਰ ਬਾਲ ਦਿਵਸ ਦਾ ਜ਼ਿਕਰ ਕਰਦੇ ਨੇ ਪ੍ਰਧਾਨ ਮੰਤਰੀ narinder modi, ਪੰਜਾਬ ਨਾਲ ਆਪਣੇ ਸਬੰਧਾਂ ਦੀ ਗੱਲ ਕਰਦੇ ਨੇ ਔਰ ਵਿਰੋਧੀਆਂ ਤੇ ਵੀ ਅਟੈਕ ਕਰਦੇ ਨੇ। ਕਹਿੰਦੇ ਮੋਦੀ ਲੜਾਕੂ ਤੇ ਏਅਰਕ੍ਰਾਫਟ ਬਣਾ ਰਿਹਾ ਭਾਰਤ 'ਚ, ਤੇ ਇੰਡੀਆ ਗੱਠਜੋੜ ਕਹਿੰਦਾ ਹੈ ਕਿ ਪਰਮਾਣੂ ਹਥਿਆਰਾਂ ਨੂੰ ਸਮਾਪਤ ਕਰ ਦੇਣਾ ਚਾਹੀਦਾ। ਹੁਣ ਜੋ ਕਹਿੰਦੇ ਅੱਜ ਬੁੱਧ ਪੂਰਨਿਮਾ ਦਾ ਦਿਨ ਹੈ ਤੇ ਅੱਜ ਦੇ ਦਿਨ ਪਰਮਾਣੂ ਪ੍ਰੀਖਣ ਸਾਡੇ ਮੁਲਕ 'ਚ ਹੋਇਆ ਸੀ। ਫਿਰ ਉਹ ਕਹਿੰਦੇ ਆਪਣਾ ਜ਼ਿਕਰ ਕਰਕੇ ਕਿ ਸਾਡੇ 'ਚ ਸਾਹਸ ਹੈ ਕਿ ਅਸੀਂ ਅੱਤਵਾਦੀਆਂ ਨੂੰ ਘਰ 'ਚ ਵੜ ਕੇ ਮਾਰਦੇ ਹਾਂ। ਇਹ ਉਹਨਾਂ ਨੇ ਜ਼ਿਕਰ ਕੀਤਾ ਤੇ ਕਹਿੰਦੇ ਸਾਡੇ ਜਿਹੜੇ ਇੰਡੀਆ ਗੱਠਜੋੜ ਵਾਲੇ ਨੇ, ਇਹ ਅਗਰ ਕੋਈ ਦਹਿਸ਼ਤਗਰਦ ਦਾ ਐਨਕਾਊਂਟਰ ਹੁੰਦਾ ਤੇ ਹੰਝੂ ਵਹਾਉਂਦੇ ਨੇ। ਇਹ ਵੀ ਗੱਲ ਉਹਨਾਂ ਨੇ ਕਹੀ। ਸੋ 25 ਕਰੋੜ ਲੋਕ ਪ੍ਰਧਾਨ ਮੰਤਰੀ ਕਹਿੰਦੇ ਗਰੀਬੀ ਰੇਖਾ ਤੋਂ ਬਾਹਰ ਕੱਢਤੇ, ਤੇ ਇੰਡੀਆ ਦੇ ਜਿਹੜੇ ਲੋਕ ਨੇ ਉਹ ਆਪ ਇੰਡੀਆ ਔਰ ਆਪ ਵਾਲੇ, ਇਹਨਾਂ ਦੀ ਜਿਹੜੀ ਕੋਸ਼ਿਸ਼ ਹੈ ਉਹ ਕਮਾਈ ਦਾ ਤੇ ਜਿਹੜਾ ਖੇਤ ਖਲਿਆਣ ਦਾ ਅੱਧਾ ਹਿੱਸਾ ਹੈ, ਇਹਨਾਂ ਦੀ ਕੋਸ਼ਿਸ਼, ਇਹਨਾਂ ਦੀ ਨਿਗਾਹ ਉਹਨੂੰ ਖੋਹਣ ਤੇ ਹੈ, ਹਥਿਆਉਣ ਤੇ ਹੈ। ਸੋ ਇੱਕ ਵਾਰ ਇਸ ਤਰ੍ਹਾਂ ਦਾ ਪ੍ਰਧਾਨ ਮੰਤਰੀ ਕਹਿੰਦੇ ਨੇ ਭਾਰਤ ਤੁਰੰਤ ਵਿਕਸਿਤ ਬਣਨਾ ਚਾਹੀਦਾ।
2047, 2047।
1947 2047 ਤੱਕ, 2047 ਤੱਕ। 1947 ਚ ਅਸੀਂ ਆਜ਼ਾਦ ਹੋਏ ਹਾਂ। ਸੋ 2047 ਤੱਕ ਉਹ ਕਹਿੰਦੇ ਮੈਂ ਵਿਕਸਿਤ ਬਣਾਉਣਾ ਚਾਹੁੰਦਾ ਭਾਰਤ ਨੂੰ। ਆਸ਼ੀਰਵਾਦ ਮੰਗਣ ਆਇਆ ਕਹਿੰਦੇ ਮੈਂ ਪੰਜਾਬੀਆਂ ਦਾ।
ਤੇ ਕਹਿੰਦੇ ਪੰਜਾਬ 'ਚ ਰਾਜ ਸਰਕਾਰ ਦਾ ਹੁਕਮ ਨਹੀਂ ਚੱਲਦਾ, ਪੰਜਾਬ ਦਾ ਮੁੱਖ ਮੰਤਰੀ ਕਾਗਜ਼ੀ ਸ਼ੇਰ ਹੈ, ਦਿੱਲੀ ਵਾਲੇ ਫੈਸਲਾ ਕਰਦੇ ਨੇ। ਸੋ ਕਈ ਗੱਲਾਂ ਪ੍ਰਧਾਨ ਮੰਤਰੀ ਨੇ ਇਸ ਤਰੀਕੇ ਦੀਆਂ ਕੀਤੀਆਂ। ਔਰ ਕਿਸਾਨੀ ਬਾਰੇ ਉਹ ਕਹਿੰਦੇ ਕਿ ਮੇਰੀ ਸਰਕਾਰ ਨੇ MSP 10 ਸਾਲਾਂ 'ਚ ਡਬਲ ਦਿੱਤਾ ਤੇ ਅਸੀਂ ਸਾਰੀ ਫਸਲ ਪੰਜਾਬ ਦੀ ਕਣਕ ਝੋਨਾ MSP ਤੇ ਚੱਕੀ। ਉਂਝ ਇਹ ਵੀ ਕੋਈ ਨਵੀਂ ਗੱਲ ਨਹੀਂ ਹੈ, ਹਮੇਸ਼ਾ ਕੇਂਦਰ ਦੀਆਂ ਸਰਕਾਰਾਂ ਪੰਜਾਬ ਦਾ ਝੋਨਾ MSP ਤੇ ਚੱਕਦੀਆਂ ਰਹੀਆਂ ਨੇ, ਕਿਉਂਕਿ ਜਿਹੜਾ ਦਾਅਵਾ ਸਰਕਾਰ ਕਰਦੀ ਹੈ 80 ਕਰੋੜ ਗਰੀਬ ਲੋਕਾਂ ਨੂੰ ਅਨਾਜ ਦੇਣ ਦਾ, ਉਹਦਾ ਵੱਡਾ ਹਿੱਸਾ ਪੰਜਾਬ 'ਚੋਂ ਹੀ ਜਾਂਦਾ ਹੈ। ਜੇ ਸਰਕਾਰ MSP ਤੇ ਨਹੀਂ ਚੱਕੂਗੀ ਤੇ ਫਿਰ ਗਰੀਬ ਲੋਕਾਂ ਨੂੰ ਦਊ ਕਿਉਂ? ਔਰ ਇਹ ਵੀ ਇੱਕ ਤਰਕ ਹੈ ਕਿ ਕਿਉਂਕਿ ਸਰਕਾਰ ਨੇ ਗਰੀਬ ਲੋਕਾਂ ਨੂੰ ਮੁਫਤ ਅਨਾਜ ਵੀ ਵੰਡਣਾ ਹੁੰਦਾ ਹੈ, ਇਸ ਕਰਕੇ ਸਰਕਾਰ ਦੀ ਮਜਬੂਰੀ ਹੈ ਵੀ ਉਹ ਕਿਸਾਨਾਂ ਤੋਂ ਮਹਿੰਗਾ ਅਨਾਜ ਚੱਕਦੇ ਨਹੀਂ, ਇਸ ਕਰਕੇ MSP ਵੱਧਦਾ ਨਹੀਂ। ਜਿੰਨਾ MSP ਸਰਕਾਰ ਚਾਹੁੰਦੀ ਹੈ ਓਨਾ ਕੇਂਦਰ ਦੀ ਸਰਕਾਰ ਦਿੰਦੀ ਨਹੀਂ। ਹੁਣ ਭਗਵੰਤ ਮਾਨ ਨੇ 3177 ਰੁਪਏ ਪੰਜਾਬ ਵੱਲੋਂ ਸਿਫਾਰਿਸ਼ ਭੇਜੀ ਹੈ ਕੇਂਦਰ ਨੂੰ ਕਿ MSP ਦਿਓ। ਕੀ ਮੋਦੀ ਸਾਹਿਬ 3177 ਰੁਪਏ ਪ੍ਰਤੀ ਕੁਇੰਟਲ ਕਰਨਗੇ? ਵੈਸੇ ਮੋਦੀ ਹੈ ਤਾਂ ਮੁਮਕਿਨ ਹੈ। ਜੇ 3177 narinder modi ਨੇ ਕਰਤਾ ਤੇ ਫਿਰ ਭਾਜਪਾ ਪੰਜਾਬ 'ਚ ਅੱਗੇ ਵਧ ਜੂਗੀ, ਪਰ ਮੈਨੂੰ ਲੱਗਦਾ ਨਹੀਂ ਕਿ ਕੇਂਦਰ ਦੀ ਸਰਕਾਰ ਇੰਨਾ ਪੈਸਾ ਕਿਸਾਨਾਂ ਨੂੰ ਦਊਗੀ, ਕਿਉਂਕਿ ਜ਼ਿਕਰ ਇਹ ਕਰਕੇ ਗਏ ਨੇ ਪ੍ਰਧਾਨ ਮੰਤਰੀ ਕਿ ਅਸੀਂ 30,000 ਜਿਹੜੇ ਕਿਸਾਨਾਂ ਨੂੰ ਵੀ ਪ੍ਰਧਾਨ ਮੰਤਰੀ ਸਨਮਾਨ ਨਿਧੀ ਮਿਲਦੀ ਹੈ, 30,000 ਹੁਣ ਤੱਕ ਉਹਨਾਂ ਦੇ ਖਾਤਿਆਂ 'ਚ ਪਾ ਚੁੱਕੇ ਹਾਂ। ਇਹ ਕੋਈ ਬਹੁਤਾ ਜ਼ਿਆਦਾ ਨਹੀਂ, ਇੱਕ ਸਾਲ ਦਾ 6000 ਰੁਪਈਆ, ਇਹ ਬਿਲਕੁਲ ਜ਼ਿਆਦਾ ਨਹੀਂ। ਅਗਰ ਕਿਸਾਨ ਨੂੰ ਪ੍ਰਤੀ ਕੁਇੰਟਲ MSP ਉਹਦੀ ਲਾਗਤ ਦੇ ਮੁਤਾਬਕ ਮਿਲੇ ਤੇ ਕਿਸਾਨ ਨੂੰ ਇਹ ਸਾਲ ਦਾ 6000 ਰੁਪਇਆ ਬਿਲਕੁਲ ਨਹੀਂ ਚਾਹੀਦਾ। ਲਗਾਤਾਰ ਕਿਸਾਨ ਆਪਣੀਆਂ ਮੰਗਾਂ 'ਚ ਗੱਲ ਕਰਦੇ ਨੇ। ਹੁਣ ਸਵਾਲ ਇਹ ਹੈ ਕਿ ਪ੍ਰਧਾਨ ਮੰਤਰੀ narinder modi ਦੇ ਦੌਰੇ ਦੇ ਨਾਲ ਪੰਜਾਬ 'ਚ ਭਾਜਪਾ ਜਿੱਤੂ ਜਾਂ ਜੋ ਭਾਜਪਾ ਦੀਆਂ ਸਥਿਤੀਆਂ ਪਹਿਲਾਂ ਰਹੀਆਂ ਨੇ, ਕਦੀ ਇੱਕ ਜਿੱਤ ਗਏ, ਕਦੀ ਤਿੰਨ ਜਿੱਤ ਗਏ, ਕਦੀ ਦੋ ਜਿੱਤ ਗਏ, ਉਹੀ ਰਹਿਣਗੀਆਂ? ਕਿਉਂਕਿ BJP ਇਹ ਦਾਅਵਾ ਕਰਦੀ ਹੈ ਕਿ ਪੰਜਾਬ 'ਚ ਸਾਡੀ ਲਹਿਰ ਹੈ। ਹੁਣ ਕਿਸਾਨ ਨੇੜੇ ਫਟਕਣ ਨਹੀਂ ਦਿੱਤੇ ਗਏ। ਪ੍ਰਧਾਨ ਮੰਤਰੀ ਦੀ ਸੁਰੱਖਿਆ ਬਹੁਤ ਵੱਡੀ ਸੀ, ਰੈਲੀ 'ਚ ਕਈ ਲੀਡਰ ਮੌਜੂਦ ਸੀ। ਇੱਕ ਇੱਕ ਕਰਕੇ ਗੱਲ ਅੱਗੇ ਵਧਾਉਂਦੇ ਆ। ਭਾਸਕਰ ਸਾਹਿਬ, ਤੁਹਾਡੀ ਨਜ਼ਰ 'ਚ ਪ੍ਰਧਾਨ ਮੰਤਰੀ ਦਾ ਦੌਰਾ ਪੰਜਾਬ ਦੀਆਂ ਚੋਣਾਂ 'ਚ ਕੀ ਪ੍ਰਭਾਵ ਪਾ ਸਕਦਾ ਹੈ BJP ਲਈ ਖਾਸ ਤੌਰ ਤੇ? ਕੀ BJP ਦੀ ਲਹਿਰ ਬਣਾਊ ਇਹ ਦੌਰਾ?
ਸਭ ਤੋਂ ਪਹਿਲੇ ਤੇ ਡੱਲਾ ਸਾਹਿਬ, ਇਹ ਗੱਲ ਦੱਸਣ ਦੀ ਲੋੜ ਹੈ ਕਿ ਪਿਛਲੀ ਵਾਰ 5 ਜਨਵਰੀ 2022 ਨੂੰ ਪ੍ਰਧਾਨ ਮੰਤਰੀ ਨੇ ਪੰਜਾਬ ਦੇ ਵਿੱਚ ਇੱਕ ਰੈਲੀ ਐਡਰੈਸ ਕਰਨੀ ਸੀਗੀ। ਵੇਲਾ ਸੀਗਾ ਅਸੈਂਬਲੀ ਚੋਣਾਂ ਤੋਂ ਪਹਿਲੇ ਦਾ, ਔਰ ਉਸ ਵਕਤ ਪ੍ਰਧਾਨ ਮੰਤਰੀ ਦੇ ਕਾਫਲਿਆਂ ਨੂੰ ਰੋਕਣਾ ਪਿਆ ਸੀਗਾ। 20-25 ਮਿੰਟ ਉਹਨਾਂ ਨੂੰ ਇੱਕ ਪੁਲ ਦੇ ਉੱਤੇ ਖੜੇ ਰਹਿਣਾ ਪਿਆ ਸੀ ਔਰ ਜਾਂਦੇ ਜਾਂਦੇ ਉਹ ਗੱਲ ਕਹਿ ਗਏ ਸੀਗੇ ਕਿ ਆਪਣੇ ਮੁੱਖ ਮੰਤਰੀ ਨੂੰ ਕਹਿ ਦੇਣਾ ਮੈਂ ਜਿੰਦਾ ਜਾ ਰਿਹਾ। ਹੁਣ ਉਸ ਤੋਂ ਬਾਅਦ ਅੱਜ ਦੂਜੀ ਵਾਰ ਸੀਗੀ ਜਦ ਉਹ ਇੱਕ ਪੋਲੀਟੀਕਲ ਰੈਲੀ ਐਡਰੈਸ ਕਰਨ ਵਾਸਤੇ ਆ ਰਹੇ ਸੀਗੇ, ਕਿਉਂਕਿ ਪਿਛਲੀ ਰੈਲੀ ਤੇ ਉਹਨਾਂ ਨੇ ਐਡਰੈਸ ਹੀ ਨਹੀਂ ਕੀਤੀ ਸੀਗੀ।
ਅੱਜ ਉਮੀਦ ਸੀ ਕਿ ਪ੍ਰਧਾਨ ਮੰਤਰੀ ਤੋਂ ਕਿ ਕੁਝ ਐਦਾਂ ਦੀ ਗੱਲਾਂ ਕਰਨਗੇ ਜਿਹਦੇ ਕਰਕੇ ਪੰਜਾਬ ਜਾਂ ਪੰਜਾਬੀਆਂ ਦੇ ਵਿੱਚ ਪ੍ਰਧਾਨ ਮੰਤਰੀ ਦੇ ਅੰਦਰ ਵਿਸ਼ਵਾਸ ਹੋਰ ਜ਼ਿਆਦਾ ਦ੍ਰਿੜ ਹੋਏ। ਔਰ ਜਿਹੜੀ ਗੱਲ ਤੁਸੀਂ ਧਮਾਕੇਦਾਰ ਭਾਸ਼ਣ ਦੀ ਕਹਿ ਰਹੇ ਹੋ, ਜ਼ਰੂਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਜਦ ਉਹ ਇਹ ਗੱਲ ਕਹਿੰਦੇ ਨੇ ਕਿ ਜਦ ਸਾਡੇ ਕੋਲ 90,000 ਸੈਨਿਕ ਪਾਕਿਸਤਾਨ ਦੇ ਆਪਾਂ ਕਬਜ਼ੇ 'ਚ ਸੀਗੇ ਤੇ ਅਸੀਂ ਕਰਤਾਰਪੁਰ ਲਾਂਘਾ ਲੈ ਕੇ ਹੀ ਉਹਨੂੰ ਛੱਡਣਾ ਸੀਗਾ, ਔਰ ਅਗਰ ਮੈਂ ਹੁੰਦਾ, ਮੋਦੀ ਹੋਤਾ ਤਾਂ ਐਦਾਂ ਹੁੰਦਾ। ਇਹ ਗੱਲ ਉਦਾਂ ਦੀ ਲੱਗਦੀ ਹੈ ਜਿੱਦਾਂ ਮੈਦਾਨ ਦੇ ਵਿੱਚ ਕੋਈ ਕ੍ਰਿਕਟਰ ਖੇਡ ਰਿਹਾ ਹੋਏ ਔਰ ਤੁਸੀਂ ਸਟੇਡੀਅਮ ਵਿੱਚ ਬੈਠੇ ਹੋ ਤੇ ਤੁਸੀਂ ਉਹ ਗੱਲ ਕਹਿ ਸਕਦੇ ਹੋ ਕਿ ਜਿਸ ਗੇਂਦ ਤੇ ਪਲੇਅਰ ਆਊਟ ਹੋ ਗਿਆ ਹੋਏ, ਤੁਸੀਂ ਕਹਿੰਦੇ ਹੋ ਮੈਂ ਹੁੰਦਾ ਤੇ ਮੈਂ ਇਸ ਗੇਂਦ ਦੇ ਉੱਤੇ ਛੱਕਾ ਮਾਰਦਾ। ਪਰ ਚਲੋ ਉਸ ਵਕਤ ਦੀ ਕੀ ਸਿਚੁਏਸ਼ਨ ਸੀਗੀ, UNO ਦਾ ਕਿੰਨਾ ਕੁ ਦਬਾਅ ਸੀਗਾ, ਸੀਜ਼ ਫਾਇਰ ਕਿੰਨੀ ਦੀ ਲੋੜ ਸੀਗੀ, ਉਸ ਵਕਤ ਦੇ ਸਿਆਸਤਦਾਨ ਨੇ ਕਿਸ ਤਰੀਕੇ ਨਾਲ ਇਹ ਫੈਸਲਾ ਲਿੱਤਾ। ਨੋ ਡਾਊਟ ਪ੍ਰਧਾਨ ਮੰਤਰੀ narinder modi ਉਹਨਾਂ ਦੀ ਇਮੇਜ ਘਰ ਮੇਂ ਘੁਸਕਰ ਮਾਰਨੇ ਵਾਲੀ ਹੈ, ਔਰ ਜਦ ਅਸੀਂ ਘਰ ਮੇਂ ਘੁਸਕਰ ਮਾਰਨੇ ਵਾਲੀ ਇਮੇਜ ਬਣਾਉਂਦੇ ਆ ਨਾ, ਤੇ ਜਿਸ ਤਰੀਕੇ ਨਾਲ ਸਾਨੂੰ US ਤੋਂ ਉਹ ਜਿਹੜਾ ਨਿਖਿਲ ਗੁਪਤਾ ਵਾਲੀ ਗੱਲ ਹੈਗੀ ਹੈ, ਜਾਂ ਉਸ ਤੋਂ ਇਲਾਵਾ ਸਾਡੇ ਉੱਤੇ ਇਲਜ਼ਾਮ ਲੱਗਦੇ ਨੇ ਕਿ ਵੀ ਅਸੀਂ ਦੂਜੇ ਦੇਸ਼ ਦੀ ਧਰਤੀ ਦੇ ਵਿੱਚ ਜਾ ਕੇ ਕੁਝ ਕਰਨ ਦੀ ਕੋਸ਼ਿਸ਼ ਕੀਤੀ। ਚਲੋ ਆਪਾਂ ਇਲਜ਼ਾਮਾਂ ਵੱਲ ਨਹੀਂ ਜਾਂਦੇ, ਲੇਕਿਨ ਪ੍ਰਧਾਨ ਮੰਤਰੀ ਅੱਜ ਜਦ ਪੰਜਾਬ ਆਏ ਸੀਗੇ, ਆਸ ਤੇ ਇਸ ਗੱਲ ਦੀ ਸੀਗੀ ਕਿ ਪੰਜਾਬੀਆਂ ਦੇ ਉਹ ਤਮਾਮ ਮੁੱਦੇ, ਪੰਜਾਬ ਦੇ ਉਹ ਤਮਾਮ ਮੁੱਦੇ ਜਿਨ੍ਹਾਂ ਦੇ ਨਾਲ ਆਪਾਂ ਕਾਂਗਰਸ ਨੂੰ ਹਮੇਸ਼ਾ ਇਸ ਗੱਲ ਦੇ ਉੱਤੇ ਕੋਸਦੇ ਰਹੇ ਹਾਂ ਕਿ ਸਾਡੇ ਨਾਲ ਵਿਤਕਰੇ ਹੋਏ, ਚੰਡੀਗੜ੍ਹ ਸਾਨੂੰ ਕਿਉਂ ਨਹੀਂ ਮਿਲਿਆ, ਔਰ ਪੰਜਾਬ ਦੇ ਹੋਰ ਤਮਾਮ ਉਹਨਾਂ ਮੁੱਦਿਆਂ ਦੇ ਉੱਤੇ ਜਿਹਦੇ ਵਿੱਚ ਕੇਂਦਰ ਸਰਕਾਰ ਕੁਝ ਵੀ ਫੈਸਲਾ ਲੈ ਕੇ ਇਹਨਾਂ ਮਸਲਿਆਂ ਦਾ ਹੱਲ ਕਰ ਸਕਦੀ ਸੀ, ਤਦ ਉਹਨਾਂ ਨੇ ਨਹੀਂ ਕੀਤਾ। ਪ੍ਰਧਾਨ ਮੰਤਰੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਦੇ ਉੱਤੇ ਵੀ ਅਟੈਕ ਕਰਦੇ ਹੋਏ ਕਹਿੰਦੇ ਨੇ ਇਹ ਕਾਗਜ਼ੀ ਸ਼ੇਰ ਹੈ। ਹੁਣ ਦੇਖੋ ਤੁਸੀਂ, ਭਾਜਪਾ ਦੇ ਕਿਹੜਾ ਲੀਡਰ ਹੈਗਾ ਜਿਹੜਾ ਕਾਗਜ਼ੀ ਸ਼ੇਰ ਨਹੀਂ ਹੈਗਾ ਪੰਜਾਬ ਦੇ ਵਿੱਚ? ਹੁਣ 13 ਸੀਟਾਂ ਦੇ ਉੱਤੇ ਜਿਹੜੀ ਟਿਕਟਾਂ ਵੀ ਦਿੱਤੀਆਂ, ਉਹਦੇ ਵਿੱਚ ਕਿੰਨੇ ਕੁ ਭਾਜਪਾਈ ਹੈਗੇ ਨੇ? ਉਹ ਭਾਜਪਾਈ ਤੇ ਨਵੇਂ ਨਵੇਂ ਬਣੇ ਨੇ ਔਰ ਜ਼ਿਆਦਾਤਰ ਟਿਕਟਾਂ ਉਹਨਾਂ ਨੂੰ ਦਿੱਤੀਆਂ ਜਿਹੜੇ ਪਹਿਲੇ ਕਾਂਗਰਸ ਨੂੰ ਹੁੰਦੇ ਸੀ, ਔਰ ਉਸ ਕਾਂਗਰਸ ਨੂੰ ਹੀ ਆਪਾਂ ਕੋਸ ਵੀ ਰਹੇ ਹਾਂ। ਅੱਜ ਅਸੀਂ ਇਹ ਗੱਲ ਕਹਿੰਦੇ ਨੇ ਕਿ ਕਾਂਗਰਸ ਔਰ ਆਮ ਆਦਮੀ ਪਾਰਟੀ ਭਾਵੇਂ ਦੋ ਪਾਰਟੀਆਂ ਪਰ ਦੁਕਾਨ ਇੱਕ ਹੈ। ਗੱਲ ਤੇ ਬਿਲਕੁਲ ਠੀਕ ਹੈ। ਹੁਣ ਅਕਾਲੀ ਦਲ ਔਰ ਭਾਜਪਾ ਵੱਖਰੇ ਵੱਖਰੇ ਤੌਰ ਤੇ ਇਲੈਕਸ਼ਨ ਹੁਣ ਪਹਿਲੀ ਵਾਰ ਲੜ ਰਹੇ ਨੇ, ਪਹਿਲੇ ਤੋਂ ਇੱਕੋ ਲੜਦੇ ਸੀ, ਉਹ ਵੀ ਦੋ ਪਾਰਟੀਆਂ, ਦੁਕਾਨ ਤੇ ਇੱਕ ਸੀਗੀ। ਪਰ ਜਿਹੜੀ ਸਾਡੀ ਹੈ ਦੁਕਾਨ ਹੈ ਨਾ ਕਾਂਗਰਸ ਦੀ ਤੇ ਆਮ ਆਦਮੀ ਪਾਰਟੀ, ਇੱਕ ਦੂਜੇ ਦੀ ਦੁਕਾਨ ਲੁੱਟਣ ਨੂੰ ਫਿਰ ਰਹੇ ਨੇ। ਇਸ ਗੱਲ ਨੂੰ ਮੈਂਸ਼ਨ ਕਰਨਾ ਉਹ ਪ੍ਰਧਾਨ ਮੰਤਰੀ ਭੁੱਲ ਗਏ। ਭਾਵੇਂ ਦਿੱਲੀ ਜਾ ਕੇ ਦੁਕਾਨ ਇੱਕੋ ਹੀ ਹੋ ਜਾਏ, ਇੱਥੇ ਬਾਜਵਾ ਸਾਹਿਬ ਤੇ ਫਿਰ ਸਾਡੇ ਮੁੱਖ ਮੰਤਰੀ ਇੱਕ ਦੂਜੇ ਨੂੰ ਐਦਾਂ ਉਲਝਦੇ ਨੇ, ਉਹਦੇ ਵਿੱਚ ਇਹ ਗੱਲ ਕਿਸੇ ਜਗ੍ਹਾ ਪਤਾ ਵੀ ਨਹੀਂ ਲੱਗਦੀ ਕਿ ਇਹਨਾਂ ਦੀ ਦੁਕਾਨ ਇੱਕੋ ਹੈ। ਲੱਗਦਾ ਪੰਜਾਬ ਦੇ ਵਿੱਚ ਵੱਖਰੀ ਵੱਖਰੀ ਦੁਕਾਨ ਹੈ, ਦਿੱਲੀ ਜਾ ਕੇ ਭਾਵੇਂ ਡਿਸਟ੍ਰੀਬਿਊਟਰਸ਼ਿਪ ਇੱਕ ਹੋ ਜਾਏ। ਹੋਰ ਵੀ ਬਾਕੀ ਪ੍ਰਧਾਨ ਮੰਤਰੀ ਨੇ ਕੁਝ ਇਫੈਕਟਿਵ ਗੱਲਾਂ ਵੀ ਕੀਤੀ। ਕਰਤਾਰਪੁਰ ਲਾਂਘੇ ਦੇ ਖੁੱਲ੍ਹਣਾ, ਉਹ 100% BJP ਦੀ ਫੇਵਰ ਦੇ ਵਿੱਚ ਜਾਂਦਾ ਹੈ। ਲੇਕਿਨ ਪ੍ਰਧਾਨ ਮੰਤਰੀ ਤੋਂ ਜਿਨ੍ਹਾਂ ਗੱਲਾਂ ਦੀ ਉਮੀਦ ਸੀਗੀ, ਉਹ ਵੀ ਖਾਸ ਕਰਕੇ ਤਦ ਜਦ ਕਿਸਾਨ ਜਾਂ ਪਿੰਡ-ਪਿੰਡ ਦੇ ਵਿੱਚ ਵਿਰੋਧ ਕਰ ਰਹੇ ਨੇ ਭਾਜਪਾ ਦਾ, ਤੇ ਉਹਨਾਂ ਨੂੰ ਸ਼ਾਂਤ ਕਰਨ ਵਾਸਤੇ ਕੋਈ ਨਾ ਕੋਈ ਗੱਲ ਇਦਾਂ ਦੀ ਕਹਿ ਜਾਂਦੇ ਜਿਹਦੇ ਵਿੱਚ ਇਹ ਗੱਲ ਇੰਡੀਕੇਟ ਹੁੰਦੀ ਕਿ ਆਉਣ ਵਾਲੇ ਟਾਈਮ ਵਿੱਚ ਜੇ ਤੀਜੀ ਵਾਰ ਮੁੱਖ ਪ੍ਰਧਾਨ ਮੰਤਰੀ ਮੋਦੀ ਜੀ ਬਣਦੇ ਨੇ ਤੇ ਉਹ ਉਹਨਾਂ ਸਾਰੇ ਮਸਲਿਆਂ ਦਾ ਹੱਲ ਕਰ ਦੇਣਗੇ ਜਿਹੜੇ ਮਸਲੇ ਅੱਜ ਕਿਸਾਨ ਚੁੱਕ ਰਹੇ ਨੇ। ਇਹਨਾਂ ਨੇ ਇਦਾਂ ਦਾ ਉਹਨਾਂ ਨੇ ਕੁਝ ਵੀ ਨਹੀਂ ਕਿਹਾ। ਪਰ ਚਲੋ, ਪੋਲੀਟੀਕਲ ਭਾਸ਼ਣ ਤੇ ਧਮਾਕੇਦਾਰ ਸੀਗਾ, ਪਰ ਉਹਦਾ ਇੰਪੈਕਟ ਪੰਜਾਬੀਆਂ ਦੇ ਉੱਤੇ ਕਿੰਨਾ ਕੁ ਪੈਂਦਾ ਹੈ, ਇਹ ਤੇ ਹੁਣ 1 ਜੂਨ ਨੂੰ ਹੀ ਪਤਾ ਲੱਗੇਗਾ, ਜਦ ਲੋਕੀ ਵੋਟਾਂ ਦੀ ਲਾਈਨ ਦੇ ਵਿੱਚ ਲੱਗੇ ਹੋਣਗੇ ਔਰ ਉਸ ਤੋਂ ਬਾਅਦ ਵੋਟ ਦੇਣ ਤੋਂ ਬਾਅਦ 4 ਜੂਨ ਨੂੰ ਕੌਣ ਅੱਗੇ ਤੇ ਕੌਣ ਪਿੱਛੇ ਆਉਂਦਾ ਹੈ। ਪਰ ਇਦਾਂ ਦੀ ਸੰਭਾਵਨਾ ਵੀ ਨਹੀਂ ਹੈਗੀ ਕਿ ਪ੍ਰਧਾਨ ਮੰਤਰੀ ਦੇ ਅੱਜ ਦੇ ਦੌਰੇ ਜਾਂ ਕੱਲ ਵੀ ਉਹ Jalandhar ਤੇ Gurdaspur ਦੇ ਵਿੱਚ ਰੈਲੀ ਕਰ ਰਹੇ ਨੇ ਕਿ ਭਾਜਪਾ ਦੀ 13 13 13 ਦੀ 13 ਪੰਜਾਬ ਦੀ ਸੀਟਾਂ ਭਾਜਪਾ ਦੀ ਝੋਲੀ 'ਚ ਆ ਜਾਏ।
ਦੇਖੋ, ਜਦੋਂ ਘਰ ਵਿੱਚ ਵੜ ਕੇ ਪ੍ਰਧਾਨ ਮੰਤਰੀ ਜਵਾਬ ਦੇਣ ਦੀ ਗੱਲ ਕਰਦੇ ਨਾ, ਮੈਨੂੰ ਲੱਗਦਾ ਉਹ ਪਾਕਿਸਤਾਨ ਬਾਰੇ ਜ਼ਿਕਰ ਕਰ ਰਹੇ ਸੀ, ਕਿਉਂਕਿ ਜਦੋਂ ਪੁਲਵਾਮਾ 'ਚ ਸਾਡੇ ਫੌਜੀ ਸ਼ਹੀਦ ਹੋਏ ਤੇ ਸਰਜੀਕਲ ਸਟ੍ਰਾਈਕ ਕੀਤੀ ਸੀ, ਉਹਦਾ ਜ਼ਿਕਰ ਕਰਦੇ ਸੀ। ਸੋ ਮੈਨੂੰ ਲੱਗਦਾ ਹੈ ਸਿੱਧਾ ਉਹਨਾਂ ਦਾ ਮਕਸਦ ਇਹੀ ਸੀ ਕਿ ਪੰਜਾਬ ਦੀ ਸਰਹੱਦ ਨੂੰ ਕਿਵੇਂ ਰਾਖੀ ਦੇਣੀ ਹੈ, ਇਹ narinder modi ਨੂੰ ਆਉਂਦਾ। ਮੈਨੂੰ ਲੱਗਦਾ ਉਹਨਾਂ ਦਾ ਇਸ਼ਾਰਾ ਪਾਕਿਸਤਾਨ ਵਾਲੇ ਪਾਸੇ ਸੀ। ਔਰ ਦੂਸਰੀ ਗੱਲ, ਭਗਵੰਤ ਮਾਨ ਨੂੰ ਜਿਹੜਾ ਉਹਨਾਂ ਨੇ ਕਾਗਜ਼ੀ ਸ਼ੇਰ ਕਿਹਾ, ਮੈਨੂੰ ਲੱਗਦਾ ਪ੍ਰਧਾਨ ਮੰਤਰੀ ਭਗਵੰਤ ਮਾਨ ਦੇ ਭਾਸ਼ਣ ਜ਼ਰੂਰ ਸੁਣਦੇ ਹੋਣਗੇ। ਭਗਵੰਤ ਮਾਨ ਵੀ ਇਹਨਾਂ ਦਿਨਾਂ ਦੇ ਵਿੱਚ ਚਾਹੇ ਗੁਜਰਾਤ ਹੋਣ, ਚਾਹੇ ਦਿੱਲੀ ਹੋਣ, ਚਾਹੇ ਵਾਰਾਣਸੀ ਹੋਣ ਜਾਂ ਕਿਸੇ ਵੀ ਹਿੱਸੇ 'ਚ ਹੋਣ, ਉਹ narinder modi ਤੇ ਖੂਬ ਸਿਆਸੀ ਮਜ਼ਾਕ ਉਡਾਉਂਦੇ ਨੇ। ਭਗਵੰਤ ਮਾਨ ਵੀ ਉਹ ਹਰ ਮੰਚ ਤੇ ਕਹਿੰਦੇ ਨੇ ਵੀ ਪਤਾ ਨਹੀਂ ਮੋਦੀ ਸਾਹਿਬ ਨੂੰ ਚਾਹ ਵੀ ਬਣਾਉਣੀ ਆਉਂਦੀ ਹੈ ਕਿ ਨਹੀਂ। ਔਰ ਮੈਨੂੰ ਲੱਗਦਾ ਉਹਦਾ ਬਦਲਾ ਅੱਜ ਪ੍ਰਧਾਨ ਮੰਤਰੀ ਨੇ ਲਿਆ ਭਗਵੰਤ ਮਾਨ ਨੂੰ ਕਾਗਜ਼ੀ ਸ਼ੇਰ ਕਹਿ ਕੇ। ਪਰ ਭਗਵੰਤ ਮਾਨ ਹੁਣ ਇਸ ਜਿਹੜਾ ਇਹ ਸੰਬੋਧਨ ਪ੍ਰਧਾਨ ਮੰਤਰੀ ਦਾ ਸੀ, ਇਸ ਸੰਬੋਧਨ ਦੇ ਬਦਲੇ ਕਿਹੜਾ ਸ਼ਬਦ ਨਵਾਂ ਕੱਢਦੇ ਨੇ ਪ੍ਰਧਾਨ ਮੰਤਰੀ ਲਈ, ਕਿਉਂਕਿ ਭਗਵੰਤ ਮਾਨ ਵੀ ਕਾਮੇਡੀ ਦੇ ਕਿੰਗ ਰਹੇ ਨੇ। ਸੋ ਅਗਰ narinder modi ਨੇ ਕਾਗਜ਼ੀ ਸ਼ੇਰ ਕਿਹਾ ਤੇ ਭਗਵੰਤ ਮਾਨ ਵੀ ਕੋਈ ਨਾ ਕੋਈ ਸ਼ਬਦ ਜ਼ਰੂਰ ਆਪਣੀ ਡਿਕਸ਼ਨਰੀ ਚੋਂ ਪੈਦਾ ਕਰਨਗੇ, ਜਿਹਦੇ ਨਾਲ ਆਉਂਦੇ ਦਿਨਾਂ 'ਚ ਜਿਹੜੀ ਪੰਜਾਬ ਦੀ ਸਿਆਸਤ ਹੈ ਨਾ ਜੀ ਭਾਸਕਰ ਸਾਹਿਬ, ਉਹ ਬੜੀ ਦਿਲਚਸਪ ਹੋਊਗੀ। ਉਂਝ ਪ੍ਰਧਾਨ ਮੰਤਰੀ ਦਾ ਕੱਦ ਬਹੁਤ ਵੱਡਾ ਹੈ, ਪਰ ਜਦੋਂ ਪੋਲੀਟੀਕਲ ਪਾਰਟੀਆਂ ਦੇ ਲੀਡਰ ਇੱਕ ਦੂਜੇ ਤੇ ਤੰਜ ਕੱਸਦੇ ਨੇ ਤੇ ਫਿਰ ਮੈਨੂੰ ਲੱਗਦਾ ਉਹਨਾਂ ਨੂੰ ਕੱਦ ਕੁੱਦ ਦਿਖਦੇ ਨਹੀਂ ਭਾਸਕਰ ਸਾਹਿਬ। ਸਾਡੇ ਵਰਗੇ ਲੋਕ ਹੀ ਨੇ ਜਿਹੜੇ ਕੱਦ ਮਾਪਦੇ ਨੇ ਵੀ ਭਾਈ ਇਹ ਮੁੱਖ ਮੰਤਰੀ ਹੈ, ਇਹ ਪ੍ਰਧਾਨ ਮੰਤਰੀ ਹੈ। ਜਿਹੜੇ ਇਹ ਵੱਡੇ ਲੀਡਰ ਨੇ ਇਹ ਕੱਦ ਕੁੱਦ ਨਹੀਂ ਦੇਖਦੇ ਭਾਸਕਰ ਸਾਹਿਬ, ਇਹਨਾਂ ਦੀ ਤਾਂ ਜ਼ੁਬਾਨ ਤੇ ਤੀਰ ਹੁੰਦਾ, ਇਹਨਾਂ ਨੇ ਤੀਰ ਛੱਡਣਾ ਹੁੰਦਾ। ਹੁਣ ਮੋਦੀ ਸਾਹਿਬ ਛੱਡ ਗਏ, ਹੁਣ ਭਗਵੰਤ ਮਾਨ ਦੇ ਤੀਰਾਂ ਦਾ ਆਪਾਂ ਇੰਤਜ਼ਾਰ ਕਰਦੇ ਹਾਂ। ਉਂਝ ਜਦੋਂ narinder modi ਭਾਸ਼ਣ ਦੇ ਰਹੇ ਸੀ, ਪਤਾ ਲੱਗਿਆ ਭਗਵੰਤ ਮਾਨ ਫਿਲੌਰ 'ਚ ਰੋਡ ਸ਼ੋਅ ਕਰ ਰਹੇ ਸੀ ਪਵਨ ਟੀਨੂ ਦਾ, ਤੇ ਜਿੱਦਾਂ ਹੀ ਰੋਡ ਸ਼ੋਅ ਖਤਮ ਹੋਣਾ ਹੈ ਤੇ ਜ਼ਰੂਰ ਆਮ ਆਦਮੀ ਪਾਰਟੀ ਦੀ ਟੀਮ ਨੇ ਭਗਵੰਤ ਮਾਨ ਦੇ ਕੰਨ 'ਚ ਸੁਨੇਹਾ ਦੇਤਾ ਹੋਣਾ ਵੀ ਤੁਹਾਨੂੰ ਕਾਗਜ਼ੀ ਸ਼ੇਰ ਕਹਿ ਗਏ ਭਗਵੰਤ ਮਾਨ ਸਾਹਿਬ narinder modi. ਤੇ ਉਹ ਜਿਸ ਵਿਅਕਤੀ ਨੇ ਭਗਵੰਤ ਮਾਨ ਦੇ ਕੰਨ 'ਚ ਗੱਲ ਕਹੀ ਹੋਣੀ, ਉਹਨੇ ਜ਼ਰੂਰ ਰਿਐਕਸ਼ਨ ਨੋਟ ਕੀਤਾ ਹੋਣਾ ਭਗਵੰਤ ਮਾਨ ਉਹਨਾਂ ਦਾ, ਪਰ ਜਵਾਬ ਆ ਜਾਊਗਾ ਭਗਵੰਤ ਮਾਨ ਦਾ ਕਾਗਜ਼ੀ ਸ਼ੇਰ ਤੇ, ਉਹਦਾ ਇੰਤਜ਼ਾਰ ਕਰਦੇ ਹਾਂ। 2-4 ਦਿਨ ਪੋਲੀਟੀਕਲ ਮਨੋਰੰਜਨ ਵੀ ਲੋਕਾਂ ਦਾ ਹੋਊਗਾ। ਗਰਮੀ ਬਹੁਤ ਜ਼ਿਆਦਾ, ਦੇਖੋ ਮੰਚ ਤੇ ਜਦੋਂ ਮੋਦੀ ਸਾਹਿਬ ਬੋਲ ਰਹੇ ਸੀ, ਉਸ ਤੋਂ ਪਹਿਲਾਂ ਮੈਂ ਦੇਖਿਆ, ਉਸ ਤੋਂ ਪਹਿਲਾਂ ਸੁਨੀਲ ਜਾਖੜ ਬੋਲੇ। ਸੁਨੀਲ ਜਾਖੜ ਨੇ ਪਹਿਲਾਂ ਪੰਜਾਬੀ 'ਚ ਭਾਸ਼ਣ ਸ਼ੁਰੂ ਕੀਤਾ, ਫਿਰ ਮਨਜ਼ੂਰੀ ਲੈ ਕੇ ਹਿੰਦੀ 'ਚ, ਉਹ ਫਿਰ ਪੰਜਾਬੀ 'ਚ ਆ ਗਏ। ਉਂਝ ਪੰਜਾਬੀ ਬੰਦੇ ਨੂੰ ਹਿੰਦੀ ਬੋਲਣੀ ਔਖੀ ਲੱਗਦੀ ਹੈ। ਪ੍ਰਧਾਨ ਮੰਤਰੀ ਸਾਹਿਬ ਨੇ ਵੀ ਭਾਸ਼ਣ ਪੰਜਾਬੀ 'ਚ ਸ਼ੁਰੂ ਕੀਤਾ ਸੀ ਤੇ ਬਾਅਦ ਦੇ ਵਿੱਚ ਉਹਨਾਂ ਨੇ ਹਿੰਦੀ 'ਚ ਵੀ ਚੰਗਾ ਭਾਸ਼ਣ ਦਿੱਤਾ। ਸੋ ਪ੍ਰਧਾਨ ਮੰਤਰੀ ਨੇ ਸਾਡੇ ਸਿੱਖ ਗੁਰੂਆਂ ਦਾ ਜਿਹੜਾ ਦਿਖਾਇਆ ਰਸਤਾ ਹੈ, ਉਹਦੇ ਤੇ ਚੱਲਣ ਦੀ ਗੱਲ ਹਮੇਸ਼ਾ ਕੀਤੀ ਹੈ ਔਰ ਉਹਨਾਂ ਨੇ ਪੱਗ ਵੀ ਬੰਨ੍ਹੀ ਹੋਈ ਸੀ ਦੇਖੋ। ਔਰ ਮੈਂ ਪ੍ਰਧਾਨ ਮੰਤਰੀ narinder modi ਨੂੰ ਜਦੋਂ ਪੱਗ 'ਚ ਦੇਖਦਾ ਭਾਸਕਰ ਸਾਹਿਬ, ਮੈਨੂੰ ਕੋਈ ਫਰਕ ਨਹੀਂ ਲੱਗਦਾ ਵੀ ਇਹ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਕੀ ਇਹਨਾਂ ਦੀ ਦਿੱਖ ਗੁਜਰਾਤੀ ਹੈ ਜਾਂ ਪੰਜਾਬੀ ਹੈ ਜਾਂ ਗੈਰ ਪੰਜਾਬੀ ਦਿੱਖ ਹੈ। ਸੋ ਭਾਵ ਕਿ ਕੁੜਤਾ ਪਜਾਮਾ ਪਾ ਕੇ ਉੱਪਰਲਾ ਬਟਨ ਕਮੀਜ਼ ਦਾ ਕੀਤਾ ਹੋਇਆ ਸੀ ਬੰਦ ਤੇ ਉੱਪਰ ਬੰਨ੍ਹੀ ਹੋਈ ਸੀ ਪੱਗ, ਔਰ ਸ਼ੁੱਧ ਰੂਪ ਦੇ ਵਿੱਚ ਇੱਕ ਪੰਜਾਬੀ ਲੀਡਰ ਦੀ ਤਰ੍ਹਾਂ ਉਹ ਲੋਕਾਂ ਦੇ ਵਿੱਚ ਬੈਠੇ ਲੱਗਦੇ ਸੀ। ਸੋ ਪੰਜਾਬੀਆਂ ਨੂੰ narinder modi ਮੈਨੂੰ ਲੱਗਦਾ ਹੁਣ ਓਪਰਾ ਨਹੀਂ ਲੱਗਦੇ ਹੋਣੇ, ਪਰ ਇਹ ਫਰਕ ਵੋਟਾਂ 'ਚ ਪਤਾ ਲੱਗੂਗਾ ਵੀ ਆਪਣਾ ਕਿੰਨਾ ਕੁ ਮੰਨਦੇ ਨੇ, ਕਿੰਨੇ ਕੁ ਪਰਸੈਂਟ ਭਾਰਤੀ ਜਨਤਾ ਪਾਰਟੀ ਦੀ ਵੋਟ ਵੱਧਦੀ ਹੈ ਇਸ ਦੌਰੇ ਨਾਲ। ਇਹ ਟਿੱਪਣੀ ਹਲੇ ਔਖੀ ਹੈ ਕਿਉਂਕਿ ਪਹਿਲਾ ਭਾਸ਼ਣ ਸੀ ਪ੍ਰਧਾਨ ਮੰਤਰੀ ਦਾ। ਮੈਨੂੰ ਇਹ ਲੱਗਦਾ ਭਾਸਕਰ ਸਾਹਿਬ ਕਿ ਇਸ ਪਹਿਲੇ ਭਾਸ਼ਣ ਤੋਂ ਬਾਅਦ ਕੋਈ ਬਹੁਤ ਅਜਿਹੀ ਵੱਡੀ ਗੱਲ ਪ੍ਰਧਾਨ ਮੰਤਰੀ ਨੇ ਨਹੀਂ ਕਹੀ ਕਿ ਜਿਹਦੇ ਨਾਲ ਪੰਜਾਬ ਦੇ ਵਿੱਚ ਪੋਲੀਟੀਕਲ ਪਾਰਟੀਆਂ ਦੇ ਲੀਡਰ ਡਿਬੇਟ ਡਿਸਕਸ਼ਨ ਕਰਨ। ਉਂਝ ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਵੀ ਸਾਡੇ ਇੰਡੀਆ ਗੱਠਜੋੜ ਵਾਲੇ ਕਹਿੰਦੇ ਵੀ ਪਰਮਾਣੂ ਹਥਿਆਰ ਸਮਾਪਤ ਕਰ ਦੇਣੇ ਚਾਹੀਦੇ ਨੇ ਤੇ ਮੈਂ ਲੜਾਕੂ ਤੇ ਏਅਰਕ੍ਰਾਫਟ ਬਣਾ ਰਿਹਾ, ਮਤਲਬ ਸਾਡੀ ਸਰਕਾਰ ਬਣਾ ਰਹੀ ਹੈ। ਪਿਛਲੀ ਵਾਰੀ ਜਦੋਂ ਚੋਣਾਂ ਸੀ, ਜਦੋਂ ਪਾਕਿਸਤਾਨ ਨੇ ਪੁਲਵਾਮਾ ਤੇ ਹਮਲਾ ਕੀਤਾ ਤੇ ਸਰਜੀਕਲ ਸਟ੍ਰਾਈਕ ਨਾਲ ਬਦਲਾ ਲਿਆ, ਉਦੋਂ ਦੇਸ਼ ਭਗਤੀ ਦੀ ਭਾਵਨਾ ਹਿਲੋਰੇ ਮਾਰ ਲਈ ਸੀ। ਲੋਕਾਂ ਨੇ ਪੁਲਵਾਮਾ ਦੇ ਫੌਜੀਆਂ ਦੇ ਦੁੱਖ 'ਚ ਬਦਲਾ ਲੈਣ ਵਾਲੀ ਫੌਜ ਦੇ ਸਮਰਥਨ 'ਚ, ਹੱਕ 'ਚ ਵੋਟਾਂ ਪਾਈਆਂ। ਭਾਸਕਰ ਸਾਹਿਬ, ਬੜਾ ਵੋਟ ਪਰਸੈਂਟੇਜ ਵੱਧ ਗਿਆ, ਪਰ ਇਸ ਵਾਰ ਵੋਟ ਪਰਸੈਂਟੇਜ ਵੀ ਵੱਧ ਨਹੀਂ ਰਿਹਾ। ਪੰਜਾਬ 'ਚ ਤੁਹਾਨੂੰ ਕੀ ਲੱਗਦਾ ਵੋਟ ਪਰਸੈਂਟੇਜ ਵਧੂਗਾ ਜਾਂ ਨਹੀਂ ਵਧੂਗਾ, ਔਰ BJP versus other ਹੋਏਗਾ ਪੰਜਾਬ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਵੀ ਹਜੇ ਅਸੀਂ ਸਪਸ਼ਟ ਨਹੀਂ ਕਹਿ ਸਕਦੇ ਕਿ ਕਿਹੜੀ ਪਾਰਟੀ ਦਾ ਮੁਕਾਬਲਾ ਕਿਹਦੇ ਨਾਲ ਹੋਊਗਾ?
ਦੇਖੋ, ਪ੍ਰਧਾਨ ਮੰਤਰੀ ਦੇ ਅੱਜ ਦੇ ਵਿਜ਼ਿਟ ਔਰ ਕੱਲ੍ਹ, ਜਿਸ ਤਰ੍ਹਾਂ ਅਸੀਂ ਪਹਿਲੇ ਵੀ ਕਹਿ ਚੁੱਕੇ ਹਾਂ, Jalandhar ਤੇ Gurdaspur ਦੇ ਵਿੱਚ ਉਹਨਾਂ ਦੀ ਰੈਲੀ ਹੈਗੀ ਹੈ, ਉਸ ਰੈਲੀ ਦੇ ਨਾਲ ਫਰਕ ਤੇ ਪੈਂਦਾ। ਕਾਰਨ ਕਿ ਪ੍ਰਧਾਨ ਮੰਤਰੀ ਦਾ ਤਾਬੜਤੋੜ ਇਸ ਤਰੀਕੇ ਦੀ ਰੈਲੀਆਂ ਕਰਨ ਤੋਂ ਬਾਅਦ ਜਨਤਾ ਦੇ ਅੰਦਰ ਇੱਕ ਇੰਪੈਕਟ ਤੇ ਪੈਂਦਾ। ਅੱਜ ਦੇ ਭਾਸ਼ਣ ਦੇ ਵਿੱਚ ਪ੍ਰਧਾਨ ਮੰਤਰੀ ਨੇ ਜੈ ਸ਼੍ਰੀ ਰਾਮ ਦਾ ਨਾਅਰਾ ਨਹੀਂ ਲਾਇਆ।
ਔਰ ਜਦ ਕਿ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਇਹ ਗੱਲ ਆਮ ਤਰੀਕੇ ਨਾਲ ਚੱਲਦੀ ਹੈ ਕਿ ਬਈ ਜਿਸ ਤਰੀਕੇ ਨਾਲ ਸ਼ਹਿਰਾਂ ਦੇ ਵਿੱਚ ਰਾਮ ਮੰਦਿਰ ਦੇ ਮੁੱਦੇ ਦੇ ਉੱਤੇ ਭਾਜਪਾ ਨੂੰ ਵੱਡੇ ਹੁੰਗਾਰੇ ਦੀ ਉਮੀਦ ਹੈ, ਉਸ ਮੁੱਦੇ ਨੂੰ ਅੱਜ ਘੱਟ ਤੋਂ ਘੱਟ ਆਪਣੇ ਭਾਸ਼ਣ ਦੇ ਵਿੱਚ ਉਹਨਾਂ ਨੇ ਜਦ ਜ਼ਿਕਰ ਨਹੀਂ ਕੀਤਾ, ਤੇ ਇਹਦਾ ਮਤਲਬ ਭਾਜਪਾ ਨੂੰ ਇਹ ਪਤਾ ਹੈ ਕਿ ਉਸ ਮੁੱਦੇ ਦੇ ਉੱਤੇ ਉਹਨਾਂ ਨੂੰ ਮਿਲ ਹੀ ਰਹੀ ਹੈ। ਦੂਜੀ ਗੱਲ, ਪ੍ਰਧਾਨ ਮੰਤਰੀ ਨੇ ਅੱਜ ਅਕਾਲੀ ਦਲ ਦੇ ਖਿਲਾਫ ਕੋਈ ਗੱਲ ਨਹੀਂ ਕੀਤੀ। ਉਹਨਾਂ ਨੇ ਆਮ ਆਦਮੀ ਪਾਰਟੀ ਔਰ ਜਿਹੜੀ ਕਾਂਗਰਸ ਹੈਗੀ ਹੈ, ਉਹਨਾਂ ਨੂੰ ਦੋ ਪਾਰਟੀਆਂ ਤੇ ਇੱਕ ਦੁਕਾਨ ਜ਼ਰੂਰ ਦੱਸਿਆ, ਲੇਕਿਨ ਅਕਾਲੀ ਦਲ ਦੇ ਬਾਰੇ 'ਚ ਕੁਝ ਨਾ ਕਹਿਣਾ, ਉਹ ਆਪਣੇ ਆਪ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਐਨਡੀਏ, ਕਿਉਂਕਿ ਐਨਡੀਏ ਦੀ ਗੱਲ ਕੀਤੀ ਉਹਨਾਂ ਨੇ ਔਰ ਐਨਡੀਏ ਦੇ ਵਿੱਚ ਰਹੀ ਹੈ ਅਕਾਲੀ ਦਲ, ਕਾਫੀ ਬੜਾ ਪੁਰਾਣਾ ਪਾਰਟਨਰ ਰਿਹਾ। ਇਹਨਾਂ ਸਾਰੀ ਗੱਲਾਂ ਦੇ ਵਿੱਚ ਤੁਸੀਂ VOTING percentage ਵਾਲੀ ਗੱਲ ਪੁੱਛੀ, ਤੁਹਾਨੂੰ ਯਾਦ ਹੋਏਗਾ ਕੱਲ ਸੁਨੀਲ ਜਾਖੜ ਉਹਨਾਂ ਨੇ ਇੱਕ ਡੈਲੀਗੇਸ਼ਨ ਲੈ ਕੇ ਜਾ ਕੇ ਇਲੈਕਸ਼ਨ ਕਮਿਸ਼ਨ ਨੂੰ 1 ਘੰਟਾ ਪਹਿਲੇ ਸਵੇਰੇ ਤੇ 1 ਘੰਟਾ ਸ਼ਾਮ ਨੂੰ, ਯਾਨੀ 7 ਵਜੇ ਤੱਕ ਸ਼ਾਮ ਨੂੰ ਤੇ ਸਵੇਰੇ 6 ਵਜੇ ਤੱਕ, 6 ਵਜੇ ਤੋਂ ਪੋਲਿੰਗ ਸ਼ੁਰੂ ਕਰਨ ਦੀ ਦਰਖਾਸਤ ਦਿੱਤੀ ਹੈ। ਉਹਦੇ ਵਿੱਚ ਮੈਨੂੰ ਇਹ ਲੱਗਦਾ ਹੈ ਕਿ ਭਾਜਪਾ ਦਾ ਇਹ ਚਿੱਠੀ ਲਿਖਣਾ, ਉਹਦੇ ਪਿੱਛੇ ਮੰਤਵ ਕੀ ਹੋਏਗਾ, ਕਿਉਂਕਿ ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਭਾਜਪਾ ਨੂੰ ਕੋਈ ਵੱਡਾ ਹੁੰਗਾਰਾ ਮਿਲਣ ਦੀ ਉਮੀਦ ਹੈ ਔਰ ਸ਼ਹਿਰਾਂ ਦੇ ਵਿੱਚ ਪੋਸ਼ ਕਾਲੋਨੀ ਜਿਹੜੇ ਅਕਸਰ ਭਾਜਪਾ ਦੇ ਸਪੋਰਟਰ ਦੇ ਤੌਰ ਤੇ ਵੀ ਜਾਣੇ ਜਾਂਦੇ ਨੇ, ਕਿਉਂਕਿ ਇੰਡਸਟਰੀਲਿਸਟ ਹੈਗੇ ਨੇ, ਉਹਨਾਂ ਨੇ ਸੈਂਟਰ ਦੀ ਪਾਲਿਸੀ ਦੇਖਣੀ ਹੁੰਦੀ ਹੈ, ਉਹਦੇ ਹਿਸਾਬ ਨਾਲ ਬਿਜ਼ਨਸ ਕਰਨੇ ਹੁੰਦੇ ਆ, ਪਰ ਉਹਨਾਂ ਦੇ ਬਾਰੇ 'ਚ ਇਹ ਕਿਹਾ ਜਾਂਦਾ ਹੈ ਕਿ ਉਹ ਵੋਟ ਪਾਉਣ ਨਹੀਂ ਜਾਂਦੇ। ਔਰ ਖਾਸ ਕਰਕੇ ਜਿਸ ਤਰੀਕੇ ਨਾਲ 1 ਜੂਨ ਨੂੰ ਗਰਮੀ ਹੋਏਗੀ, ਉਸ ਵਕਤ ਦੁਪਹਿਰ ਦੇ ਟਾਈਮ ਤੇ ਉਹ ਵੋਟ ਪਾਉਣ ਵੈਸੇ ਵੀ ਨਹੀਂ ਜਾਣਗੇ। ਤੇ ਭਾਜਪਾ ਨੇ ਵੀ ਆਪਣੀ ਇੱਕ ਪਲੈਨਿੰਗ ਕੀਤੀ ਹੈ ਕਿ ਸਵੇਰੇ ਸਵੇਰੇ 6 ਵਜੇ ਪਾਰਕਾਂ ਦੇ ਵਿੱਚ ਜਾ ਕੇ ਸਾਰੇ ਵੋਟਰਾਂ ਨੂੰ ਇਕੱਠੇ ਕਰਕੇ, ਖਾਸ ਕਰਕੇ ਆਪਣੇ ਜਿਹੜੇ ਸਮਰਥਨ ਵਾਲੇ ਵੋਟ ਨੇ, ਉਹਨਾਂ ਨੂੰ ਸਵੇਰੇ 7-8 ਵਜੇ ਤੱਕ ਵੋਟ ਪਵਾ ਦਈਏ ਤੇ ਬਾਅਦ ਚ ਉਹਨਾਂ ਨੂੰ ਚੰਗਾ ਜਿਹਾ ਨਾਸ਼ਤਾ ਨੂਸ਼ਤਾ ਵੀ ਕਰਾਈਏ, ਹੋ ਸਕਦਾ ਇੱਦਾਂ ਦਾ ਵੀ ਕੋਈ ਪ੍ਰੋਗਰਾਮ ਹੋਏ। ਲੇਕਿਨ ਵੋਟ ਪਰਸੈਂਟੇਜ ਵਧਾਉਣ ਵਾਸਤੇ ਭਾਜਪਾ ਬਹੁਤ ਕੁਝ ਕਰਨ ਜਾ ਰਹੀ ਹੈ। ਔਰ ਆਉਣ ਵਾਲੇ ਟਾਈਮ ਵਿੱਚ ਜੇ ਤੁਸੀਂ ਵੀ ਵੋਟ ਪਾਣਾ ਹੋਏ ਨਾ, ਤੇ ਸਵੇਰੇ ਸਵੇਰੇ ਜਾਣਾ ਔਰ ਵੋਟ ਪਾ ਕੇ ਆਣਾ, ਤੇ ਬਾਅਦ ਚ ਹੋ ਸਕਦਾ ਤੁਹਾਨੂੰ ਨਾਸ਼ਤੇ ਪਾਣੀ ਦਾ ਬੰਦੋਬਸਤ ਘਰ ਨਹੀਂ, ਬਾਹਰ ਹੀ ਹੋ ਜਾਏ ਤੁਹਾਡਾ।
ਨਹੀਂ, ਚਲੋ ਵੋਟ ਤਾਂ ਜਲਦੀ ਪਾ ਕੇ ਆਵਾਂਗੇ ਜੀ, ਪਰ ਮੈਂ ਖਾ ਪੀ ਕੇ ਹੀ ਜਾਂਦਾ ਜੀ ਘਰੋਂ। ਜ਼ਰੂਰ ਸਵੇਰੇ ਸਵੇਰੇ ਪਰੌਂਠਾ ਛੱਕ ਕੇ, ਚਾਹ ਦੁੱਧ ਪੀ ਕੇ ਫੇਰ ਹੀ ਨਿਕਲੀਦਾ ਭਾਸਕਰ ਸਾਹਿਬ, ਕਿਉਂਕਿ ਮੁੜ ਕੇ ਤਾਂ ਪਤਾ ਨਹੀਂ ਹੁੰਦਾ, ਸਾਰਾ ਦਿਨ, ਸਾਰਾ ਦਿਨ ਕੰਮਾਂ ਕਾਜਾਂ 'ਚ ਆਪਾਂ ਰੁੱਝੇ ਰਹਿੰਦੇ ਹਾਂ, ਫਿਰ ਸਟੂਡੀਓ ਆ ਜਾਈਦਾ। ਭਾਸਕਰ ਸਾਹਿਬ, ਸ਼ੁੱਧ ਰੂਪ ਦੇ ਵਿੱਚ ਜੇ ਅਸੀਂ ਦੇਖੀਏ ਤਾਂ narinder modi ਦੇ ਇਸ ਭਾਸ਼ਣ ਨੇ ਇੱਕ ਬਹਿਸ ਨੂੰ ਤਾਂ ਜਨਮ ਦਿੱਤਾ ਹੈ ਕਿ ਉਹਨਾਂ ਨੇ ਇੰਡੀਆ ਗੱਠਜੋੜ ਦੇ ਨਾਲ ਪੰਜਾਬ 'ਚ ਜਿਸ ਤਰ੍ਹਾਂ ਬਿਆਨਬਾਜ਼ੀ ਕੀਤੀ ਆ, ਮੁਕਾਬਲੇ ਦੇ ਸੰਕੇਤ ਦਿੱਤੇ ਨੇ। ਅਕਾਲੀ ਦਲ ਬਾਰੇ ਨਾ ਬੋਲਣਾ ਇਹ ਗੁਪਤ ਰਣਨੀਤੀ ਹੋ ਸਕਦੀ ਹੈ ਭਾਜਪਾ ਦੀ ਕਿ ਭਵਿੱਖ 'ਚ ਸਾਨੂੰ ਲੋੜ ਪੈ ਸਕਦੀ ਹੈ ਅਕਾਲੀ ਦਲ ਦੀ। ਪਰ ਸੁਖਬੀਰ ਬਾਦਲ ਤਾਂ ਸਟੈਂਡ ਲੈ ਗਏ, ਉਹ ਕਹਿੰਦੇ ਜੋ ਮਰਜ਼ੀ ਹੋ ਜੇ, ਅਸੀਂ ਭਾਜਪਾ ਦੇ ਨਾਲ ਜਿੱਤਣ ਤੋਂ ਬਾਅਦ ਵੀ ਗੱਠਜੋੜ ਨਹੀਂ ਕਰਨਾ। ਉਹ ਤਾਂ ਸ਼ਰੇਆਮ ਆਪਣੇ ਮੰਚਾਂ ਤੋਂ, ਆਪਣੀਆਂ ਰੈਲੀਆਂ ਤੋਂ ਸੁਖਬੀਰ ਬਾਦਲ ਇਹਨਾਂ ਗੱਲਾਂ ਦਾ ਸੁਨੇਹਾ ਜਿਹੜਾ ਉਹ ਲਗਾਤਾਰ ਦੇ ਰਹੇ ਨੇ। ਮੈਂ ਇੱਕ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਪ੍ਰਧਾਨ ਮੰਤਰੀ ਦੇ ਇਸ ਦੌਰੇ ਦੀ।
ਕਿਸਾਨਾਂ ਦੇ ਨਾਲ ਕੋਈ ਮੀਟਿੰਗ ਨਹੀਂ ਹੋ ਸਕੀ। ਇਹ ਮੰਨਿਆ ਜਾ ਰਿਹਾ ਸੀ ਵੀ ਹੋ ਸਕਦਾ ਕੋਈ ਵਫਦ ਹੈ ਜਿਹੜਾ, ਉਹਦੀ ਮੁਲਾਕਾਤ ਕਿਸਾਨਾਂ ਨੂੰ ਕਰਾਈ ਜਾਵੇ, ਔਰ ਕਿਸਾਨਾਂ ਨੂੰ ਬਹੁਤ ਦੂਰ ਰੋਕ ਦਿੱਤਾ ਗਿਆ ਰੈਲੀ ਵਾਲੀ ਥਾਂ ਤੋਂ। ਹੁਣ ਪੰਜਾਬ 'ਚ ਕਿਸਾਨਾਂ ਦਾ ਅਗਲਾ ਲਾਈਨ ਆਫ ਐਕਸ਼ਨ ਕੀ ਹੋ ਸਕਦਾ ਹੈ?
ਜਿੱਥੇ ਤੱਕ ਕਿਸਾਨਾਂ ਦੀ ਗੱਲ ਹੈਗੀ ਆ, ਅੱਜ ਪਟਿਆਲੇ ਦੇ ਵਿੱਚ ਹਾਲਾਂਕਿ ਉਹਨਾਂ ਨੂੰ ਰੈਲੀ ਵਾਲੀ ਥਾਂ ਤੇ ਨਹੀਂ ਜਾਣ ਦਿੱਤਾ ਗਿਆ, ਪਰ ਜਿਹੜੇ 5 ਐਂਟਰੀ ਪੁਆਇੰਟ ਸੀਗੇ ਉੱਥੇ ਪਟਿਆਲਾ ਸ਼ਹਿਰ ਦੇ ਵਿੱਚ ਵੜਨ ਦੇ, ਉਹ ਸਾਰੇ ਪੁਆਇੰਟ ਦੇ ਵਿੱਚ ਕਿਸਾਨਾਂ ਦਾ ਇੱਕ ਵੱਡਾ ਇਕੱਠ ਸੀਗਾ ਔਰ ਉਹ ਮਿਲਣਾ ਚਾਹ ਰਹੇ ਸੀਗੇ। ਕੁਝ ਗੱਲਾਂ ਵੀ ਇਦਾਂ ਦੀ ਚੱਲੀ ਸੀਗੀ ਕਿ ਕਿਸਾਨਾਂ ਦਾ ਇੱਕ ਡੈਲੀਗੇਸ਼ਨ 3 ਮੈਂਬਰੀ, 5 ਮੈਂਬਰੀ, 7 ਮੈਂਬਰੀ, 11 ਮੈਂਬਰੀ, ਉਹ ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਹੋ ਸਕਦੀ ਹੈ, ਪਰ ਕਿੰਨ ਕਾਰਨਾਂ ਕਰਕੇ ਇਹ ਮੀਟਿੰਗ ਨਹੀਂ ਹੋ ਸਕੀ। ਹੋ ਸਕਦਾ ਪ੍ਰਧਾਨ ਮੰਤਰੀ ਨੇ ਬਹੁਤੀ ਤਵੱਜੋ ਨਾ ਦਿੱਤੀ ਹੋਏ, ਹੋ ਸਕਦਾ ਪ੍ਰਧਾਨ ਮੰਤਰੀ ਦੀ ਤਰਫੋਂ ਕੋਈ ਆਫਰ ਤੇ ਆਈ ਹੋਏ ਔਰ ਕਿਸਾਨਾਂ ਦੇ ਵਿੱਚ ਹੀ ਸਹਿਮਤੀ ਨਾ ਬਣੇ ਕਿ ਉਹ ਉਸ ਡੈਲੀਗੇਸ਼ਨ ਦੇ ਜੇ 3 ਮੈਂਬਰੀ ਹੈ ਜਾਂ 5 ਮੈਂਬਰੀ ਹੈ ਤੇ ਕਿਸਾਨਾਂ ਦੇ ਵਿੱਚ ਆਪਸ ਵਿੱਚ ਹੀ ਲੜਾਈ ਨਾ ਹੋ ਗਈ ਹੋਏ ਕਿ ਸਾਨੂੰ ਕਿਉਂ ਨਹੀਂ ਤੁਸੀਂ ਤਵੱਜੋ ਦੇ ਰਹੇ। ਲੇਕਿਨ ਅੱਜ ਮੀਟਿੰਗ ਨਹੀਂ ਹੋ ਪਾਈ ਔਰ ਜਿਸ ਤਰੀਕੇ ਦਾ ਬੰਦੋਬਸਤ ਪੁਲਿਸ ਨੇ ਰੈਲੀ ਵਾਲੀ ਥਾਂ ਤੇ ਕੀਤਾ ਸੀਗਾ, ਉਹ ਤੇ ਪਹਿਲੇ ਹੀ ਇਸ ਗੱਲ ਦਾ ਅੰਦਾਜ਼ਾ ਹੋ ਗਿਆ ਸੀਗਾ ਕਿ ਰੈਲੀ ਵਾਲੀ ਥਾਂ ਦੇ ਉੱਤੇ ਕਿਸੇ ਵੀ ਪ੍ਰੋਟੈਸਟਰ ਦਾ ਜਾਣਾ ਬਹੁਤ ਔਖਾ ਹੈਗਾ। 5 ਜਨਵਰੀ 2022 ਨੂੰ ਜੋ ਕੁਝ ਹੋਇਆ ਸੀਗਾ ਫਿਰੋਜ਼ਪੁਰ ਦੇ ਵਿੱਚ, ਉੱਦਾਂ ਦਾ ਕੁਝ ਨਾ ਵਾਪਰੇ, ਇਹਦੀ ਪੂਰੇ ਪੁਖਤਾ ਇੰਤਜ਼ਾਮ ਸੂਬੇ ਦੀ ਸਰਕਾਰ ਨੇ ਵੀ ਔਰ ਕੇਂਦਰ ਦੀ ਸਰਕਾਰ ਨੇ ਵੀ ਕੀਤੇ ਹੋਏ ਸੀ। ਔਰ ਕੱਲ ਵਾਸਤੇ ਜਦ Jalandhar ਦੇ ਵਿੱਚ ਇਹ ਰੈਲੀ ਹੋਏਗੀ, ਉਹਦੇ ਵਾਸਤੇ ਵੀ ਇੱਦਾਂ ਦੇ ਪੁਖਤਾ ਇੰਤਜ਼ਾਮ ਕੀਤੇ ਜਾ ਚੁੱਕੇ ਨੇ। ਲੇਕਿਨ ਕਿਸਾਨਾਂ ਨੂੰ ਨਾ ਮਿਲ ਕੇ ਪ੍ਰਧਾਨ ਮੰਤਰੀ ਕਿਸ ਤਰੀਕੇ ਦਾ ਮੈਸੇਜ ਦੇਣਾ ਚਾਹੁੰਦੇ ਨੇ, ਔਰ ਖਾਸ ਕਰਕੇ ਜਦ ਕੁਝ BJP ਦੇ ਲੀਡਰ ਇਹ ਗੱਲ ਕਹਿੰਦੇ ਹੋਏ ਸੁਣੇ ਗਏ ਨੇ ਕਿ 2 ਤਰੀਕ ਆਉਣ ਦਿਓ, ਫਿਰ ਦੇਖਾਂਗੇ ਕੌਣ ਕੀ ਕਰਦਾ ਹੈ। ਯਾਨੀ ਇਹ ਵੀ ਇੱਕ ਮੈਸੇਜ ਆ ਰਿਹਾ ਕਿ ਇਹ ਟਕਰਾਵ ਦੀ ਸਥਿਤੀ ਅੱਗੇ ਚੱਲ ਕੇ ਹੋਰ ਵੀ ਵੱਧ ਸਕਦੀ ਹੈ। ਔਰ ਅੱਜ ਪ੍ਰਧਾਨ ਮੰਤਰੀ ਦਾ ਕਿਸਾਨ ਜਾਂ ਕਿਸਾਨੀ ਜਿਹੜੇ ਅੰਦੋਲਨਕਾਰੀ ਕਿਸਾਨੀ ਹੈਗੇ ਆ, ਉਹਨਾਂ ਦੇ ਬਾਰੇ 'ਚ ਕੁਝ ਨਾ ਕਹਿਣਾ, ਉਹ ਉਹਨਾਂ ਦੀ ਸਥਿਤੀ ਨੂੰ ਸਪਸ਼ਟ ਕਰਦਾ ਹੈ ਕਿ ਉਹ ਬਹੁਤੀ ਤਵੱਜੋ ਇਹਨਾਂ ਅੰਦੋਲਨਕਾਰੀਆਂ ਨੂੰ ਨਹੀਂ ਦੇਣਾ ਚਾਹੁੰਦੇ, ਉਹ ਵੀ ਖਾਸ ਕਰਕੇ ਤਦ ਜਦ ਉਹ BJP ਦੇ Candidates ਦਾ ਵਿਰੋਧ ਕਰਨਾ ਜਾਰੀ ਰੱਖ ਰਹੇ।
ਬਿਲਕੁਲ ਜੀ, ਹੰਸਰਾਜ ਹੰਸ ਸਟੇਜ ਤੇ ਪ੍ਰਧਾਨ ਮੰਤਰੀ ਨੇ ਅਪੀਲ ਕੀਤੀ ਕਿ ਹੰਸਰਾਜ ਹੰਸ ਨੂੰ ਜਿਤਾਓ, ਗੇਜਾ ਰਾਮ ਬਾਲਮੀਕੀ ਜੀ ਨੂੰ ਜਿਤਾਓ, ਪਰਮਪਾਲ ਕੌਰ ਸਿੱਧੂ ਨੂੰ ਵੋਟ ਪਾਓ ਜਿਤਾਓ, ਅਰਵਿੰਦ ਖੰਨੇ ਨੂੰ ਜਿਤਾਓ, ਬੀਬੀ ਪ੍ਰਨੀਤ ਕੌਰ ਨੂੰ ਜਿਤਾਓ। ਉਹ ਕਹਿੰਦੇ ਤੁਸੀਂ ਇਹਨਾਂ ਨੂੰ ਵੋਟ ਪਾਓਗੇ ਨਾ ਤੇ ਉਹ ਵੋਟ ਮੈਨੂੰ ਹੀ ਪੈਣੀ ਹੈ। ਮਤਲਬ ਉਹ ਸੁਨੇਹਾ ਦੇ ਗਏ ਕਿ ਜਿਹਨੂੰ ਮਰਜ਼ੀ ਵੋਟ ਪਾਓ, ਉਹ ਮੇਰੇ ਖਾਤੇ 'ਚ ਹੀ ਵੋਟ ਜੁੜਨੀ ਹੈ। ਪ੍ਰਧਾਨ ਮੰਤਰੀ ਸਾਹਿਬ ਮੰਚ ਤੋਂ ਕਹਿ ਕੇ ਗਏ ਨੇ। ਔਰ ਸ਼੍ਰੀ ਰਾਮ ਮੰਦਿਰ ਬਾਰੇ ਉਹਨਾਂ ਨੇ ਇਹ ਜ਼ਰੂਰ ਕਿਹਾ ਭਾਸਕਰ ਸਾਹਿਬ ਕਿ ਜਦੋਂ ਦੇਸ਼ ਆਜ਼ਾਦ ਹੋਇਆ, ਕਾਂਗਰਸ ਨੂੰ ਤੁਰੰਤ ਦੇਸ਼ ਆਜ਼ਾਦ ਹੋਣ ਤੋਂ ਬਾਅਦ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਮੰਦਿਰ ਦਾ ਨਿਰਮਾਣ ਕਰਨਾ ਚਾਹੀਦਾ ਸੀ। ਸੋ ਇਹ ਗੱਲ ਉਹਨਾਂ ਨੇ ਇੱਕ ਵਾਰ ਫੇਰ ਇੱਥੇ ਜ਼ਿਕਰ ਕੀਤਾ ਹੈ ਆਪਣੇ ਭਾਸ਼ਣ ਦੇ ਦੌਰਾਨ। ਔਰ ਜਿਹੜੇ ਬੜੇ ਸਤਿਕਾਰਯੋਗ ਸਾਡੇ ਛੋਟੇ ਸਾਹਿਬਜ਼ਾਦੇ ਹੈ, ਉਹਨਾਂ ਨੂੰ ਉਹਨਾਂ ਨੇ ਸਤਿਕਾਰ ਭੇਂਟ ਕੀਤਾ ਹੈ। ਉਹ ਕਹਿੰਦੇ ਵੀਰ ਬਾਲ ਦਿਵਸ ਦੇ ਰੂਪ ਦੇ ਵਿੱਚ ਮੈਂ ਚਾਹੁੰਦਾ ਕਿ ਪੂਰੇ ਦੇਸ਼ ਔਰ ਦੁਨੀਆ ਦੇ ਜਿਹੜੇ ਸਾਡੇ ਨੌਜਵਾਨ ਨੇ, ਨਵੀਂ ਪੀੜ੍ਹੀ ਹੈ ਜਾਂ ਸਾਡੇ ਹੋਰ ਲੋਕ ਨੇ, ਉਹਨਾਂ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਦਾ ਹੋਰ ਚੰਗੀ ਤਰ੍ਹਾਂ ਪਤਾ ਲੱਗੇ, ਔਰ ਉਹਦਾ ਜ਼ਿਕਰ ਵੀ ਉਹਨਾਂ ਨੇ ਉਚੇਚੇ ਤੌਰ ਤੇ ਕੀਤਾ ਔਰ ਗੁਰੂਆਂ ਦੀਆਂ ਸਿੱਖਿਆਵਾਂ ਤੇ ਚੱਲਣ ਦਾ ਉਹਨਾਂ ਨੇ ਜ਼ਿਕਰ ਖਾਸ ਤੌਰ ਤੇ ਕੀਤਾ। ਔਰ ਉਹਨਾਂ ਨੇ ਇੱਕ ਗੁਰਦੁਆਰਾ ਸਾਹਿਬ ਨੂੰ ਵੀ ਬਣਾਉਣ ਦਾ ਉਹਨਾਂ ਨੇ ਗੱਲ ਕੀਤੀ ਹੈ ਗੁਜਰਾਤ ਦੇ ਵਿੱਚ, ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਸੀ। ਸੋ ਕਈ ਗੱਲਾਂ ਆਪਣੇ ਭਾਸ਼ਣ 'ਚ ਪ੍ਰਧਾਨ ਮੰਤਰੀ ਨੇ ਪੰਜਾਬੀਆਂ ਦੇ ਨਾਲ ਕਨੈਕਟ ਹੁੰਦੇ ਕੀਤੀਆਂ। ਔਰ ਇਹ ਭਾਸ਼ਣ ਸੁਣ ਕੇ ਪ੍ਰਧਾਨ ਮੰਤਰੀ narinder modi ਦਾ, ਭਾਸਕਰ ਸਾਹਿਬ, ਇੱਕ ਵਾਰੀ ਤਾਂ ਮੈਨੂੰ ਵੀ ਇਹ ਲੱਗਿਆ ਸੀ ਕਿ ਜਿਵੇਂ ਪ੍ਰਧਾਨ ਮੰਤਰੀ narinder modi ਦਾ ਆਪਣਾ ਵਾਸ ਵੀ ਪੰਜਾਬ 'ਚ ਹੋਵੇ, ਵੀ ਉਹ ਬਹੁਤ ਨੇੜਿਓਂ ਪੰਜਾਬ ਨੂੰ ਚੰਗੀ ਤਰ੍ਹਾਂ ਸਮਝਦੇ ਨੇ, ਪੰਜਾਬੀਅਤ ਨੂੰ ਸਮਝਦੇ ਨੇ। ਬਸ ਇੱਕੋ ਹੀ ਫੈਕਟਰ ਹੈ, ਉਹ ਫੈਕਟਰ ਹੈ ਅੰਦੋਲਨਕਾਰੀ ਕਿਸਾਨਾਂ ਦਾ, ਕਿਉਂਕਿ ਕਿਸਾਨ ਵੱਡੀ ਗਿਣਤੀ ਦੇ ਵਿੱਚ ਤਿੰਨ ਖੇਤੀ ਕਾਨੂੰਨਾਂ ਦੇ ਵਿੱਚ ਦੁਨੀਆ ਤੋਂ ਗਏ ਨੇ, 700 ਤੋਂ ਜ਼ਿਆਦਾ ਕਿਸਾਨ ਦੁਨੀਆ ਤੋਂ ਗਏ ਨੇ, ਸ਼ਹੀਦ ਹੋਏ ਨੇ। ਤਿੰਨ ਖੇਤੀ ਕਾਨੂੰਨ ਰੱਦ ਕਰਨ ਤੋਂ ਬਾਅਦ ਹੁਣ ਤੱਕ ਜਿਹੜਾ ਪੂਰਾ ਉਸ ਮਾਮਲੇ ਦੇ ਵਿੱਚ ਕਿਸਾਨਾਂ ਦੇ ਨਾਲ ਇੱਕ ਜ਼ੁਬਾਨੀ ਸਮਝੌਤਾ ਸੀ, ਉਹ ਅਮਲੀ ਰੂਪ 'ਚ ਨਹੀਂ ਆਇਆ। ਕਿਸਾਨਾਂ ਨੂੰ ਲੱਗਦਾ ਹੈ ਕਿ ਉਹਨਾਂ ਨਾਲ ਵਾਅਦਾ ਖਿਲਾਫੀ ਹੋਈ ਹੈ, ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ। ਪਰ ਜਦੋਂ ਮੈਂ ਪੰਜਾਬ ਦੀ ਗੱਲ ਕਰਦਾ ਨਾ ਭਾਸਕਰ ਸਾਹਿਬ, ਪੰਜਾਬ 'ਚ ਅਸੀਂ ਮੰਨੀਏ ਨਾ ਮੰਨੀਏ, ਘੱਟੋ ਘੱਟ ਵੀ ਅਸੀਂ ਇਹ ਤਾਂ ਮੰਨ ਸਕਦੇ ਹਾਂ ਕਿ 50% ਹਿੱਸਾ ਪੰਜਾਬ ਦਾ ਸਿੱਧਾ ਸਿੱਧਾ ਖੇਤੀ ਤੇ ਕਿਸਾਨੀ ਨਾਲ ਜੁੜਿਆ। ਜੇ ਪੂਰੇ ਸਾਡੇ ਪੰਜਾਬ 'ਚੋਂ ਬਾਕੀ ਉਦਯੋਗ ਹੈ, ਸ਼ਹਿਰ ਨੇ, ਸੈਮੀ ਅਰਬਨ ਨੇ, ਤੇ 50% ਹਿੱਸਾ ਤਾਂ ਸਿੱਧਾ ਸਿੱਧਾ ਕਿਸਾਨੀ ਨਾਲ ਜੁੜਿਆ, ਕਿਸਾਨੀ ਅੰਦੋਲਨ ਨਾਲ ਜੁੜਿਆ ਹੋਇਆ ਖੇਤਰ ਹੈ। ਸੋ BJP ਬਿਨਾਂ ਕਿਸਾਨੀ ਤੋਂ ਆਪਣੀ ਕਿਸ਼ਤੀ ਪਾਰ ਲਾਉਣ ਜੋਗੀ ਤੁਹਾਨੂੰ ਲੱਗਦੀ ਹੈ ਅੱਜ ਦੇ ਹਾਲਾਤਾਂ 'ਚ, ਜਾਂ ਰਣਨੀਤੀ ਬਦਲਣੀ ਪੈਣੀ ਹੈ ਪ੍ਰਧਾਨ ਮੰਤਰੀ ਸਾਹਿਬ ਨੂੰ ਜੇ ਪੰਜਾਬ 'ਚ ਜ਼ਿਆਦਾ ਸੀਟਾਂ ਜਿੱਤਣੀਆਂ?
ਦੇਖੋ, ਫਿਲਹਾਲ ਪੰਜਾਬ ਦੇ ਵਿੱਚ ਕਿਸਾਨਾਂ ਦਾ ਤੇ ਭਾਜਪਾ ਦੇ ਲੀਡਰਾਂ ਦਾ ਇੱਕ ਟਕਰਾਵ ਤੇ ਹੋ ਗਿਆ। ਹੁਣ ਇਸ ਸਥਿਤੀ ਨੂੰ ਕਿੱਦਾਂ ਬਦਲਿਆ ਜਾ ਸਕਦਾ ਹੈ? ਕਿਉਂਕਿ ਭਾਜਪਾ ਵੀ ਇਸ ਮੁੱਦੇ ਦੇ ਉੱਤੇ ਕੋਈ ਨਾ ਕੋਈ ਰਣਨੀਤੀ ਤੇ ਬਣਾ ਰਹੀ ਹੋਏਗੀ। ਪਿਛਲੇ ਦਿਨਾਂ ਦੇ ਵਿੱਚ ਜਦ ਭਾਜਪਾ ਲੀਡਰ ਹਰਜੀਤ ਗਰੇਵਾਲ ਇੱਕ ਸਟੇਜ ਤੋਂ ਇਹ ਗੱਲ ਕਹਿ ਰਹੇ ਸੀਗੇ ਕਿ ਵੀ ਤੁਸੀਂ ਸਾਨੂੰ ਵੋਟ ਪਾਣੀ ਹੈ, ਨਹੀਂ ਪਾਣੀ ਹੈ, ਤੁਹਾਡੀ ਮਰਜ਼ੀ, ਲੇਕਿਨ ਤੁਸੀਂ ਸਾਡਾ ਇੱਦਾਂ ਵਿਰੋਧ ਨਹੀਂ ਕਰ ਸਕਦੇ, ਸਾਨੂੰ ਪ੍ਰਚਾਰ ਕਰਨ ਦਾ ਹੱਕ ਹੈ। ਜੇ ਗੱਲ ਇੱਥੇ ਤੱਕ ਪਹੁੰਚ ਜਾਂਦੀ ਹੈ ਨਾ, ਫਿਰ ਕਿਸੇ ਨਾ ਕਿਸੇ ਜਗ੍ਹਾ ਇਹ ਗੱਲ ਹੁੰਦੀ ਹੈ ਵੀ ਅੱਗੇ ਚੱਲ ਕੇ ਇਹ ਟਕਰਾਵ ਵੱਧ ਸਕਦਾ ਹੈ, ਕਿਉਂਕਿ ਕਿਸਾਨ ਲਗਾਤਾਰ ਥ੍ਰੈਟਨ ਕਰਕੇ ਭਾਜਪਾ ਦੇ ਲੀਡਰਾਂ ਨੂੰ ਅੱਜ ਵੀ ਘੇਰ ਰਹੇ ਸੀਗੇ। ਅੱਜ ਜਦ ਪ੍ਰਧਾਨ ਮੰਤਰੀ ਦਾ ਦੌਰਾ ਪਟਿਆਲੇ ਦੇ ਵਿੱਚ ਸੀਗਾ ਤੇ ਦੂਜੀ ਕਨਸਟੀਚੁਐਂਸੀ ਦੇ ਵਿੱਚ ਭਾਜਪਾ ਦੇ ਲੀਡਰਾਂ ਦਾ ਘਿਰਾਵ ਅੱਜ ਵੀ ਕਾਇਮ ਸੀਗਾ। ਹੁਣ ਇੱਦਾਂ ਦੇ ਹਾਲਾਤ ਦੇ ਵਿੱਚ ਜੇ ਤੇ ਇੱਕ ਤਰੀਕ ਤੋਂ ਪਹਿਲੇ ਕਿਸੇ ਵੀ ਤਰੀਕੇ ਦੀ ਇੱਕ ਤਰੀਕੇ ਨਾਲ ਸੀਜ਼ ਫਾਇਰ ਕਹਿ ਲਓ ਜਾਂ ਕੋਈ ਕਿਸਾਨਾਂ ਦਾ ਹੀ ਕੋਈ ਸਮਝੌਤਾ ਹੋ ਜਾਏ ਵੀ ਚਲੋ ਹੁਣ ਬਹੁਤ ਕਰ ਲਿਆ ਆਪਾਂ ਵਿਰੋਧ, ਹੁਣ ਇਲੈਕਸ਼ਨ ਤੋਂ ਰਿਜ਼ਲਟ ਆਉਣ ਤੋਂ ਬਾਅਦ ਜਿਹੜੀ ਵੀ ਸਰਕਾਰ ਆਏਗੀ ਉਹਦਾ ਵਿਰੋਧ ਕਰਾਂਗੇ ਜਾਂ ਫਿਰ ਉਹਦੇ ਤੋਂ ਆਪਣੀ ਮੰਗ ਕਰਨਗੇ। ਹੁਣ ਪਟਰੀ ਤੋਂ ਉੱਠਣ ਤੋਂ ਬਾਅਦ ਸ਼ੰਭੂ ਬਾਰਡਰ ਕਿਸਾਨਾਂ ਨੇ ਕਾਫੀ ਦਿਨਾਂ ਤੋਂ ਘੇਰਿਆ ਹੋਇਆ ਸੀਗਾ, ਬੰਦ ਕੀਤਾ ਹੋਇਆ ਸੀਗਾ, ਪਰ ਉੱਥੋਂ ਉੱਠਣ ਤੋਂ ਬਾਅਦ ਇੱਕ ਪੋਜ਼ਿਟਿਵ ਸੰਕੇਤ ਤੇ ਗਿਆ ਸੀਗਾ। ਹੁਣ ਇਹ ਵਿਰੋਧ ਅਗਰ ਕਿਸਾਨ ਆਉਣ ਵਾਲੇ ਦਿਨਾਂ ਦੇ ਵਿੱਚ ਨਹੀਂ ਕਰਦੇ ਤੇ ਉਹਨਾਂ ਦੀ ਹੋਂਦ ਦੇ ਉੱਤੇ ਖਤਰਾ ਹੈ, ਕਿਉਂਕਿ ਬਹੁਤ ਸਾਰੇ ਕਿਸਾਨ ਜਥੇਬੰਦੀਆਂ ਉਸ ਵਿਰੋਧ ਤੋਂ ਵੀ ਇੱਕ ਤਰੀਕੇ ਨਾਲ ਉਹਨਾਂ ਦਾ ਵੀ ਆਪਸ ਵਿੱਚ ਡਿਵੀਜ਼ਨ ਹੈਗਾ ਕਿ ਵਿਰੋਧ ਕਿਸ ਤਰੀਕੇ ਦਾ ਹੋਣਾ ਚਾਹੀਦਾ। ਪਰ ਹਾਂ, ਭਾਜਪਾ ਵਾਸਤੇ ਕਿਸਾਨਾਂ ਦਾ ਜਦ ਤੱਕ ਵਿਰੋਧ ਹੁੰਦਾ ਤਦ ਤੱਕ ਸੁਖਾਵੀਂ ਸਥਿਤੀ ਨਹੀਂ ਨਜ਼ਰ ਆਉਂਦੀ। ਪਰ ਚਲੋ ਹੁਣ ਇਲੈਕਸ਼ਨ ਦੇ ਵਿੱਚ ਕਿਉਂਕਿ ਭਾਜਪਾ ਦੇ ਲੀਡਰ ਅਕਸਰ ਇਹ ਗੱਲ ਕਹਿੰਦੇ ਨੇ ਕਿ ਆਹ ਜਿਹੜੀ ਜਥੇਬੰਦੀਆਂ ਦੇ ਕੁਝ ਐਕਟਿਵਿਸਟ ਹੈਗੇ ਨੇ ਜਿਹੜਾ ਸਾਡਾ ਵਿਰੋਧ ਕਰ ਰਹੇ ਨੇ, ਨਾਰਮਲ ਕਿਸਾਨ ਸਾਡੇ ਵਿਰੋਧ ਦੇ ਵਿੱਚ ਨਹੀਂ ਖੜਾ। ਹੁਣ ਇਹ ਗੱਲ 1 ਜੂਨ ਨੂੰ ਪੋਲਿੰਗ ਤੋਂ ਬਾਅਦ ਤੇ 4 ਜੂਨ ਨੂੰ ਰਿਜ਼ਲਟ ਤੋਂ ਬਾਅਦ ਕਿਸ ਤਰੀਕੇ ਨਾਲ ਸਾਹਮਣੇ ਆਉਂਦੀ ਹੈ ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਲੋਕਾਂ ਦੇ ਸਾਹਮਣੇ ਹੋ ਜਾਏ।
ਭਾਸਕਰ ਸਾਹਿਬ, ਮੈਂ ਕਿਉਂਕਿ ਹਰਿਆਣੇ 'ਚ ਵੀ ਚੋਣ ਪ੍ਰਚਾਰ ਖਤਮ ਹੋ ਗਿਆ, ਪਿਛਲੀ ਵਾਰੀ 10 ਦੀਆਂ 10 ਸੀਟਾਂ ਭਾਜਪਾ ਜਿੱਤੀ ਸੀ, ਇਸ ਵਾਰ ਕਹਿੰਦੇ ਉੱਥੇ ਵੀ ਫਸਵਾਂ ਮੁਕਾਬਲਾ ਹੈ। ਉਹਦੇ ਪਿੱਛੇ ਵੀ ਦੋ ਤਿੰਨ ਕਾਰਨ ਸਾਹਮਣੇ ਆਏ ਨੇ। ਪਿਛਲੀ ਵਾਰੀ ਮਾਹੌਲ ਸੀ ਜੈ ਜਵਾਨ ਦਾ, ਪੁਲਵਾਮਾ 'ਚ ਸਰਜੀਕਲ ਸਟ੍ਰਾਈਕ ਹੋਈ ਸੀ। ਪਿਛਲੀ ਵਾਰੀ ਮਾਹੌਲ ਜੈ ਕਿਸਾਨ ਦਾ ਵੀ ਸੀ, ਜੈ ਜਵਾਨ ਜੈ ਕਿਸਾਨ ਦੀ ਗੱਲ ਸੀ। ਇਸ ਵਾਰ BJP ਖੁੱਲ੍ਹ ਕੇ ਜੈ ਜਵਾਨ ਵਾਲੇ ਪਾਸੇ ਵੀ ਨਹੀਂ ਆਈ, ਕਿਉਂਕਿ ਜਿਹੜਾ ਅਗਨੀਵੀਰ ਸਕੀਮ ਹੈ ਉਹਦੀ ਵੀ ਖੁੱਲ੍ਹ ਕੇ ਗੱਲ ਨਹੀਂ ਹੁਣ ਕਰਦੇ BJP ਦੇ ਲੀਡਰ ਮੰਚਾਂ ਤੋਂ, ਕਿਉਂਕਿ BJP ਨੂੰ ਕਿਤੇ ਨਾ ਕਿਤੇ ਸੰਕੇਤ ਹੈ। ਇਹ ਤਾਂ ਗੱਲਾਂ ਵੀ ਹੋਈਆਂ ਸੀ, BJP ਦੇ ਰਾਜਨਾਥ ਸਿੰਘ ਕਹਿੰਦੇ ਸੀ ਵੀ ਜੇ ਦੁਬਾਰਾ ਸਰਕਾਰ ਬਣੀ ਤੇ ਅਸੀਂ ਅਗਨੀਵੀਰ ਯੋਜਨਾ ਨੂੰ ਦੁਬਾਰਾ ਪੁਨਰ ਵਿਚਾਰ ਵੀ ਕਰ ਸਕਦੇ ਹਾਂ ਕੁਝ ਕੁਝ ਗੱਲਾਂ ਦੇ ਮਾਮਲੇ 'ਚ। ਕਾਂਗਰਸ ਲਗਾਤਾਰ ਵਿਰੋਧ ਕਰ ਰਹੀ ਹੈ। ਹੁਣ ਹਰਿਆਣਾ, ਪੰਜਾਬ, ਦਿੱਲੀ, ਹੁਣ ਪੰਜਾਬ 'ਚ ਤਾਂ ਹਰ ਪਿੰਡ 'ਚ ਹੀ ਜੈ ਜਵਾਨ ਹੈ, ਜੈ ਕਿਸਾਨ ਹੈ। ਪੰਜਾਬ ਨੂੰ ਤਾਂ ਤੁਸੀਂ ਜੈ ਜਵਾਨ ਜੈ ਕਿਸਾਨ ਤੋਂ ਬਿਨਾਂ ਦੇਖ ਨਹੀਂ ਸਕਦੇ। ਜਿੰਨੇ ਕਿਸਾਨ ਹੈ ਓਨੇ ਪਰਿਵਾਰਾਂ 'ਚੋਂ ਹੀ ਸਾਡੀ ਫੌਜ 'ਚ ਜਵਾਨ ਨੇ। ਹਰ ਪੰਜਾਬੀ ਦੇ ਘਰ 'ਚੋਂ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਦਾ ਸੰਬੰਧ ਫੌਜ ਨਾਲ ਹੈ। ਸੋ ਪੰਜਾਬ ਸ਼ੁੱਧ ਰੂਪ 'ਚ ਜੈ ਜਵਾਨ ਤੇ ਜੈ ਕਿਸਾਨ ਹੈ। ਸੋ ਅਗਨੀਵੀਰ ਦਾ ਮੁੱਦਾ ਔਰ ਕਿਸਾਨ ਅੰਦੋਲਨ ਦਾ ਮੁੱਦਾ, ਇਹ ਦੋਨੇ ਮੁੱਦੇ ਪੰਜਾਬ ਦੇ ਲਈ ਬਹੁਤ ਭਾਵਨਾਤਮਕ ਨੇ ਔਰ ਮੈਨੂੰ ਲੱਗਦਾ ਹੈ BJP ਇਹਨਾਂ ਚੋਣਾਂ ਦੇ ਵਿੱਚ ਇਹ ਦੋਨੇ ਮੁੱਦਿਆਂ ਦੇ ਨਾਲ ਪੰਜਾਬੀਆਂ ਦੇ ਨਾਲ ਕਨੈਕਟ ਨਹੀਂ ਕਰ ਪਾ ਰਹੀ, ਨਾ ਜੈ ਕਿਸਾਨ ਤੇ ਨਾ ਜੈ ਜਵਾਨ, ਕਿਉਂਕਿ ਅਗਨੀਵੀਰ ਸਕੀਮ ਦੇ ਉੱਤੇ ਪੰਜਾਬ 'ਚ ਵੀ ਬਹੁਤ ਵੱਡੇ ਵਿਰੋਧ ਹੋਏ। ਚਲੋ ਬਾਕੀ ਦੇਖਦੇ ਹਾਂ ਜਿਹੜੀਆਂ ਚੋਣਾਂ ਨੇ ਉਹ ਕਿਸ ਰੂਪ ਦੇ ਵਿੱਚ ਲੋਕ ਆਪਣਾ ਮਤ ਦਿੰਦੇ ਨੇ। ਪਰ ਆਉਂਦੇ ਦਿਨਾਂ 'ਚ ਪ੍ਰਧਾਨ ਮੰਤਰੀ ਦੀ ਕੱਲ੍ਹ ਜਿਹੜੀ Gurdaspur ਰੈਲੀ ਹੈ, Jalandhar ਰੈਲੀ ਹੈ, ਉਹਦੇ ਨਾਲ Jalandhar 'ਚ ਕੀ ਫਰਕ ਪੈਂਦਾ? ਹੁਣ ਪਟਿਆਲੇ 'ਚ ਤਾਂ ਉਹ ਕਈ ਗੱਲਾਂ ਕਰਕੇ ਗਏ ਪ੍ਰਧਾਨ ਮੰਤਰੀ, ਉਹ ਕਹਿੰਦੇ ਅਸੀਂ ਐਜੂਕੇਸ਼ਨ ਹੈ ਜਿਹੜੀ ਉਹਨੂੰ ਖੋਲ੍ਹਤਾ, ਹੁਣ ਵਿਦੇਸ਼ਾਂ ਦੀਆਂ ਯੂਨੀਵਰਸਿਟੀਆਂ ਸਾਡੇ ਭਾਰਤ 'ਚ ਆਇਆ ਕਰਨਗੀਆਂ। ਕਈ ਯੂਨੀਵਰਸਿਟੀਆਂ ਨੇ ਆਪਣੇ ਕੈਂਪਸ ਪੰਜਾਬ ਜਾਂ ਚੰਡੀਗੜ੍ਹ ਦੇ ਵਿੱਚ ਬਣਾ ਲਏ ਤੇ ਕਈ ਬਣਾਉਣ ਦੀ ਤਿਆਰੀ 'ਚ ਨੇ। ਸੋ ਆਉਂਦੇ ਦਿਨਾਂ 'ਚ ਜਿਹੜੇ ਸਾਡੇ ਬੱਚੇ ਬਾਹਰ ਪੜ੍ਹਨ ਜਾਂਦੇ ਸੀ, ਹੋ ਸਕਦਾ ਵਿਦੇਸ਼ਾਂ ਦੀਆਂ ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਹੀ ਦਾਖਲੇ ਲਿਆ ਕਰਨ। ਇਹ ਵੀ ਇੱਕ ਚੰਗਾ ਸਟੈਪ ਪ੍ਰਧਾਨ ਮੰਤਰੀ narinder modi ਦੀ ਸਰਕਾਰ ਦਾ, ਇਹਦਾ ਅਸੀਂ ਸਵਾਗਤ ਕਰਦੇ ਹਾਂ। ਬਾਕੀ ਭਾਸਕਰ ਸਾਹਿਬ, ਦੇਖਦੇ ਹਾਂ ਕੱਲ੍ਹ ਕੀ ਬਣਦਾ ਜੀ। ਕੱਲ੍ਹ Jalandhar 'ਚ ਪ੍ਰਧਾਨ ਮੰਤਰੀ ਦੀ ਰੈਲੀ ਨਾਲ ਰਿੰਕੂ ਨੂੰ ਕਿੰਨੀ ਕੁ ਤਾਕਤ ਮਿਲਦੀ ਹੈ, ਜਿਹੜੇ ਕਈ ਪਾਰਟੀਆਂ ਬਦਲ ਚੁੱਕੇ ਨੇ। ਪਰ ਧਰਮ ਸੰਕਟ ਜ਼ਿਆਦਾ ਪ੍ਰਧਾਨ ਮੰਤਰੀ ਸਾਹਿਬ ਅੱਗੇ ਵੀ ਹੋਊਗਾ ਕਿ ਜਿਨ੍ਹਾਂ ਬਾਰੇ ਉਹ ਵੋਟਾਂ ਮੰਗਣਗੇ ਆ ਕੇ ਵੀ ਭਾਈ ਇਹਨਾਂ ਨੂੰ ਵੋਟਾਂ ਪਾ ਦਿਓ, ਮੇਰੇ ਕੋਲੇ ਆਉਣੀਆਂ ਨੇ, ਤੇ ਉਹਨਾਂ ਦੇ ਵਿੱਚੋਂ ਕਈ ਦਲ ਬਦਲੂ ਨੇ। ਸੋ ਬਗਾਨਿਆਂ ਦੇ ਲਈ ਬਗਾਨਿਆਂ ਨੂੰ ਆਪਣਾ ਬਣਾ ਕੇ ਉਹਨਾਂ ਲਈ ਵੋਟ ਮੰਗਣੀ ਔਖੀ ਤਾਂ ਹੁੰਦੀ ਹੈ। ਸੋ ਪੰਜਾਬ 'ਚ ਭਾਜਪਾ ਦੇ ਲੀਡਰਾਂ ਨੂੰ ਹੋਰ ਮਿਹਨਤ ਕਰਨ ਦੀ ਲੋੜ ਹੈ ਤਾਂ ਕਿ narinder modi ਨੂੰ ਜਾਂ BJP ਨੂੰ ਦੂਜੀਆਂ ਪਾਰਟੀਆਂ ਦੇ ਲੀਡਰ ਲਿਆਉਣੇ ਹੀ ਨਾ ਪੈਣ। ਭਾਸਕਰ ਸਾਹਿਬ, ਆਪਣਾ ਘਰ ਹੀ ਐਡਾ ਮਜ਼ਬੂਤ ਹੋਵੇ ਕਿ ਆਪਾਂ ਕਿਉਂ ਬਗਾਨੇ ਭਾਂਡੇ ਵੱਲ ਦੇਖੀਏ ਜੀ। ਸੋ ਇਸ ਕਰਕੇ BJP ਦੇ ਸਾਰੇ ਜਿਹੜੇ ਟਕਸਾਲੀ ਨੇ ਉਹ ਤਕੜੇ ਹੋ ਜਾਣ, ਕਿਉਂਕਿ ਇਹਨਾਂ ਚੋਣਾਂ ਤੋਂ ਬਾਅਦ ਹੋ ਸਕਦਾ ਉਹਨਾਂ ਦਾ ਮੁੱਲ ਵੱਧ ਜਾਏ। ਬਾਕੀ ਲੋਕਾਂ ਨੇ ਫੈਸਲਾ ਕਰਨਾ। ਭਾਸਕਰ ਸਾਹਿਬ, ਧੰਨਵਾਦ ਕਰੀਏ, ਸਮਾਂ ਬਹੁਤ ਜ਼ਿਆਦਾ ਹੋ ਗਿਆ। ਕੱਲ ਫਿਰ ਮਿਲਦੇ ਹਾਂ ਜੀ।
ਧੰਨਵਾਦ ਜੀ।
Thank you sir, thank you. ਔਰ ਕੋਈ ਵੀ ਧਿਰ ਕੋਈ ਗੱਲ ਆਪਣੀ ਰੱਖਣਾ ਚਾਹੇ, ਆਪਣਾ ਪੱਖ ਰੱਖਣਾ ਚਾਹੇ ਤੇ ਉਹਨਾਂ ਦਾ ਖੁੱਲ੍ਹਾ ਸਵਾਗਤ ਹੈ। ਅਸੀਂ ਤੁਹਾਡਾ ਵਿਚਾਰ ਵੀ ਅੱਗੇ ਵਧਾਵਾਂਗੇ, ਸਾਡੇ ਨਾਲ ਤੁਸੀਂ ਆਪਣੀ ਗੱਲ ਸਾਂਝੀ ਕਰ ਸਕਦੇ ਹੋ। ਬਹੁਤ ਧੰਨਵਾਦ।